ਬ੍ਰੇਕਿੰਗ ਨਿਊਜ਼। 3 ਸਾਲ ਬਾਅਦ ਡਿਬਰੂਗੜ੍ਹ ਜੇਲ੍ਹ ਤੋਂ ਐਨਐਸਏ ਹਟਣ ਤੋਂ ਬਾਅਦ ਭਾਈ ਸਾਹਿਬ ਨੂੰ ਰਿਹਾ ਕਰ ਦਿੱਤਾ ਗਿਆ ਹੈ, ਪਰ ਉਹ ਅਚਾਨਕ ਕਿੱਧਰ ਗਾਇਬ ਹੋ ਗਏ ਹਨ? ਪੁਲਿਸ ਅਤੇ ਏਜੰਸੀਆਂ ਵੀ ਹੈਰਾਨ ਹਨ।
ਕਮਾਲ ਹੈ ਬਈ, ਇੱਧਰ ਭਾਈ ਸਾਹਿਬ ਜੇਲ੍ਹ ਤੋਂ ਬਾਹਰ ਆਏ ਨੇ ਤੇ ਉੱਧਰ ਉਹਨਾਂ ਦੀ ਪਤਨੀ ਦੂਜਾ ਵਿਆਹ ਕਰਵਾ ਰਹੀ ਹੈ। ਰੁਕ ਜਾਓ। ਜਿਸ ਕੌਮ ਦੀਆਂ ਧੀਆਂ ਭੈਣਾਂ ਲਈ ਮੈਂ ਆਪਣੀ ਜਵਾਨੀ ਜੇਲ੍ਹਾਂ ਵਿੱਚ ਗਾਲ ਦਿੱਤੀ, ਅੱਜ ਮੇਰੇ ਹੀ ਘਰ ਵਿੱਚ ਮੇਰੀ ਪਿੱਠ ਪਿੱਛੇ ਖੰਜਰ ਖੋਭਿਆ ਜਾ ਰਿਹਾ ਹੈ।
40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਟੁੱਟੀ ਗੰਢੀ ਜਾਂਦੀ ਹੈ, ਵਿਛੜੇ ਮੇਲੇ ਜਾਂਦੇ ਹਨ ਅਤੇ ਬੇਦਾਵਾ ਪਾੜਿਆ ਜਾਂਦਾ ਹੈ। ਅੱਜ ਮਾਘੀ ਦੇ ਇਸ ਮਹੀਨਾ ਲੰਬਾ ਚੱਲਣ ਵਾਲੇ ਜੋੜ ਮੇਲੇ ਦੇ ਵਿੱਚ ਭਾਰੀ ਸੰਗਤ ਦਾ ਠਾਠਾਂ ਮਾਰਦਾ ਇਕੱਠ ਹੈ। ਜਨਵਰੀ ਦੀ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਦੇ ਵਿਚਕਾਰ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਹਨ। ਪਰ ਇਸ ਰੂਹਾਨੀ ਮਾਹੌਲ ਦੇ ਵਿਚਕਾਰ ਇੱਕ ਤੂਫਾਨ ਸ਼ਾਂਤ ਸਮੁੰਦਰ ਦੇ ਹੇਠਾਂ ਉਬਾਲੇ ਮਾਰ ਰਿਹਾ ਹੈ। ਪਿਛਲੇ 3 ਸਾਲਾਂ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੌਮ ਦੇ ਚਹੇਤੇ ਅਤੇ ਮੌਜੂਦਾ ਸਾਂਸਦ ਭਾਈ ਸਾਹਿਬ ਨੂੰ ਅਚਾਨਕ ਬੀਤੀ ਰਾਤ ਰਿਹਾ ਕਰ ਦਿੱਤਾ ਗਿਆ। ਸਰਕਾਰ ਨੇ ਐਨਐਸਏ ਹਟਾ ਦਿੱਤੀ, ਪਰ ਉਹਨਾਂ ਦੀ ਰਿਹਾਈ ਨੂੰ ਗੁਪਤ ਰੱਖਿਆ ਗਿਆ ਤਾਂ ਜੋ ਪੰਜਾਬ ਦੇ ਵਿੱਚ ਮਾਹੌਲ ਖਰਾਬ ਨਾ ਹੋਵੇ। ਪਰ ਭਾਈ ਸਾਹਿਬ ਸਿੱਧਾ ਆਪਣੇ ਪਿੰਡ ਨਹੀਂ ਗਏ। ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿੰਦਿਆਂ ਹੀ ਕੁਝ ਅਜਿਹੀਆਂ ਖੁਫੀਆ ਖਬਰਾਂ ਮਿਲ ਰਹੀਆਂ ਸਨ, ਜਿਨ੍ਹਾਂ ਨੇ ਉਹਨਾਂ ਦੀ ਨੀਂਦ ਉਡਾ ਦਿੱਤੀ ਸੀ। ਖਬਰ ਇਹ ਸੀ ਕਿ ਉਹਨਾਂ ਦੀ ਆਪਣੀ ਧਰਮ ਪਤਨੀ, ਉਹ NRI ਔਰਤ ਜਿਸ ਨੇ ਵਿਦੇਸ਼ ਦੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਛੱਡ ਕੇ ਉਹਨਾਂ ਨਾਲ ਪੰਥਕ ਰਸਤੇ ਤੇ ਚੱਲਣ ਦਾ ਵਾਅਦਾ ਕੀਤਾ ਸੀ, ਅੱਜ ਮਾਘੀ ਦੇ ਮੇਲੇ ਦੌਰਾਨ ਮੁਕਤਸਰ ਸਾਹਿਬ ਦੇ ਹੀ ਇੱਕ ਨਿੱਜੀ ਸਮਾਗਮ ਦੇ ਵਿੱਚ ਦੂਜਾ ਵਿਆਹ ਕਰਾਉਣ ਜਾ ਰਹੀ ਹੈ। ਭਾਈ ਸਾਹਿਬ ਲਈ ਇਹ ਖਬਰ ਕਿਸੇ ਬੰਬ ਧਮਾਕੇ ਤੋਂ ਘੱਟ ਨਹੀਂ ਸੀ। ਉਹ ਸੋਚ ਰਹੇ ਹਨ ਕਿ ਇਹ ਇੱਕ ਸਰਕਾਰੀ ਸਾਜ਼ਿਸ਼ ਹੈ, ਕਿ ਉਸ ਨੂੰ ਡਰਾਇਆ ਜਾ ਰਿਹਾ ਹੈ, ਜਾਂ ਫਿਰ ਸੱਚਮੁੱਚ 3 ਸਾਲ ਦੀ ਜੁਦਾਈ ਅਤੇ ਜੇਲ੍ਹ ਦੀਆਂ ਕੰਧਾਂ ਨੇ ਰਿਸ਼ਤੇ ਦੀ ਡੋਰ ਨੂੰ ਤੋੜ ਦਿੱਤਾ ਹੈ। ਭਾਈ ਸਾਹਿਬ ਨੇ ਆਪਣਾ ਭੇਸ ਬਦਲਿਆ, ਮੂੰਹ ਤੇ ਲੋਈ ਲਪੇਟੀ ਅਤੇ ਇੱਕ ਆਮ ਸ਼ਰਧਾਲੂ ਦੇ ਵਾਂਗ ਭੀੜ ਦੇ ਵਿੱਚ ਹੀ ਰਲ ਗਏ। ਉਹਨਾਂ ਦਾ ਕੱਦ ਕਾਠ ਅਤੇ ਚਾਲ ਢਾਲ ਦੱਸਦੀ ਹੈ ਕਿ ਕੋਈ ਸ਼ੇਰ ਭੀੜ ਦੇ ਵਿੱਚ ਤੁਰਿਆ ਜਾ ਰਿਹਾ ਹੈ। ਉਹ ਉਸ ਜਗ੍ਹਾ ਪਹੁੰਚੇ ਜਿੱਥੇ ਇਹ ਵਿਆਹ ਹੋ ਰਿਹਾ ਹੈ। ਇਹ ਗੁਰਦੁਆਰਾ ਸਾਹਿਬ ਤੋਂ ਥੋੜੀ ਹੀ ਦੂਰ ਇੱਕ ਵੱਡਾ ਹਾਲ ਹੈ। ਬਾਹਰ ਪੁਲਿਸ ਦਾ ਵੀ ਪਹਿਰਾ ਹੈ, ਪਰ ਉਹ ਸਿਵਲ ਵਰਦੀ ਦੇ ਵਿੱਚ ਹਨ। ਭਾਈ ਸਾਹਿਬ ਅੰਦਰ ਦਾਖਲ ਹੋਏ। ਅੰਦਰ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਪੈਰ ਜੰਮ ਗਏ। ਉੱਥੇ ਲਾੜੀ ਦੇ ਲਿਬਾਸ ਦੇ ਵਿੱਚ ਬੈਠੀ ਸੀ ਉਹਨਾਂ ਦੀ ਆਪਣੀ ਪਤਨੀ। ਉਹ ਬਿਲਕੁਲ ਸ਼ਾਂਤ ਸੀ। ਉਸ ਦੀਆਂ ਅੱਖਾਂ ਦੇ ਵਿੱਚ ਕੋਈ ਹੰਝੂ ਨਹੀਂ ਹਨ, ਸਗੋਂ ਇੱਕ ਅਜੀਬ ਜਿਹੀ ਸਖਤੀ ਸੀ। ਉਸ ਦੇ ਨਾਲ ਲਾੜਾ ਬਣ ਕੇ ਬੈਠਾ ਸ਼ਖਸ ਕੋਈ ਆਮ ਬੰਦਾ ਨਹੀਂ ਲੱਗ ਰਿਹਾ। ਉਸ ਦੀ ਪਿੱਠ ਭਾਈ ਸਾਹਿਬ ਦੇ ਵੱਲ ਸੀ। ਲੋਕ ਆਪਸ ਦੇ ਵਿੱਚ ਘੁਸਰ ਮੁਸਰ ਕਰ ਰਹੇ ਹਨ। ਦੇਖੋ ਭਾਈ, ਕਲਯੁਗ ਆ ਗਿਆ ਹੈ, ਜਿਉਂਦੇ ਜੀ ਪਤੀ ਨੂੰ ਮਾਰ ਕੇ ਦੂਜਾ ਵਿਆਹ ਰਚਾ ਲਿਆ ਹੈ। ਇਹ ਤਾਨੇ ਭਾਈ ਸਾਹਿਬ ਦੇ ਕੰਨਾਂ ਦੇ ਵਿੱਚ ਪਿਘਲੇ ਹੋਏ ਸ਼ੀਸ਼ੇ ਦੇ ਵਾਂਗ ਪੈ ਰਹੇ ਸਨ।
ਉਹਨਾਂ ਦਾ ਖੂਨ ਖੌਲ ਉੱਠਿਆ। ਉਹਨਾਂ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ ਕਿ ਜਿਸ ਔਰਤ ਲਈ ਉਹਨਾਂ ਨੇ ਰਿਵਰਸ ਮਾਈਗ੍ਰੇਸ਼ਨ ਯਾਨੀ ਪੰਜਾਬ ਵਾਪਸ ਆਉਣ ਦਾ ਨਾਅਰਾ ਦਿੱਤਾ ਸੀ, ਅੱਜ ਉਹੀ ਔਰਤ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰ ਰਹੀ ਹੈ। ਉਹਨਾਂ ਤੋਂ ਰਿਹਾ ਨਹੀਂ ਗਿਆ। ਉਹਨਾਂ ਨੇ ਆਪਣੀ ਲੋਈ ਵਗਾ ਕੇ ਮਾਰੀ। ਉਹ ਤੇਜ਼ੀ ਨਾਲ ਅੱਗੇ ਵਧੇ ਅਤੇ ਗਰਜਵੀਂ ਆਵਾਜ਼ ਦੇ ਵਿੱਚ ਬੋਲੇ, "ਰੁਕ ਜਾਓ।" ਪੂਰੇ ਹਾਲ ਦੇ ਵਿੱਚ ਸੰਨਾਟਾ ਛਾ ਗਿਆ। ਸਭ ਦੀਆਂ ਨਜ਼ਰਾਂ ਦਰਵਾਜ਼ੇ ਵੱਲ ਘੁੰਮ ਗਈਆਂ। ਜਦੋਂ ਲੋਕਾਂ ਨੇ ਦੇਖਿਆ ਕਿ ਸਾਹਮਣੇ ਕੌਣ ਖੜ੍ਹਾ ਹੈ, ਤਾਂ ਕਈਆਂ ਦੇ ਹੱਥਾਂ ਵਿੱਚੋਂ ਚਾਹ ਦੇ ਕੱਪ ਛੁੱਟ ਗਏ। ਇਹ ਉਹੀ ਚਿਹਰਾ ਸੀ, ਉਹੀ ਬਾਣਾ, ਉਹੀ ਤਿੱਖੀਆਂ ਅੱਖਾਂ। ਭਾਈ ਸਾਹਿਬ ਵਾਪਸ ਆ ਚੁੱਕੇ ਸਨ। ਉਹ ਸਟੇਜ ਦੇ ਵੱਲ ਵਧੇ। ਉਹਨਾਂ ਦੀ ਪਤਨੀ ਨੇ ਸਿਰ ਚੁੱਕ ਕੇ ਦੇਖਿਆ। ਹੈਰਾਨੀ ਦੀ ਗੱਲ ਇਹ ਸੀ ਕਿ ਭਾਈ ਸਾਹਿਬ ਨੂੰ ਦੇਖ ਕੇ ਵੀ ਉਹਨਾਂ ਦੇ ਚਿਹਰੇ ਤੇ ਕੋਈ ਡਰ ਜਾਂ ਸ਼ਰਮਿੰਦਗੀ ਨਹੀਂ ਆਈ, ਸਗੋਂ ਉਸਨੇ ਬੜੇ ਠਰਮੇ ਨਾਲ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਿਆ। ਭਾਈ ਸਾਹਿਬ ਸਟੇਜ ਤੇ ਚੜ੍ਹੇ। ਉਹਨਾਂ ਨੇ ਮਾਈਕ ਫੜਿਆ ਨਹੀਂ, ਸਗੋਂ ਧੱਕਾ ਮਾਰ ਕੇ ਪਰ੍ਹਾਂ ਕਰ ਦਿੱਤਾ। ਉਹ ਸਿੱਧਾ ਆਪਣੀ ਪਤਨੀ ਦੇ ਸਾਹਮਣੇ ਜਾ ਕੇ ਖੜ੍ਹੇ ਹੋ ਗਏ ਅਤੇ ਭਰੇ ਮਨ ਦੇ ਨਾਲ ਬੋਲੇ, "ਮੈਂ ਤਾਂ ਸੋਚਦਾ ਸੀ ਕਿ ਦੁਸ਼ਮਣ ਸਿਰਫ ਬਾਹਰ ਹੈ, ਸਰਕਾਰਾਂ ਮੇਰੇ ਖਿਲਾਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਹਾਰ ਦਾ ਕਾਰਨ ਮੇਰਾ ਆਪਣਾ ਘਰ ਬਣੇਗਾ। 3 ਸਾਲ, ਸਿਰਫ 3 ਸਾਲ ਨਹੀਂ ਕੱਢ ਸਕੇ ਤੁਸੀਂ। ਅੱਜ ਮੇਰੇ ਜਿਉਂਦੇ ਜੀ ਤੁਸੀਂ ਮੇਰਾ ਕਿਰਿਆ ਕਰਮ ਕਰ ਦਿੱਤਾ ਹੈ, ਅੰਤਮ ਸੰਸਕਾਰ ਕਰ ਦਿੱਤਾ ਹੈ।" ਭਾਈ ਸਾਹਿਬ ਦੀ ਆਵਾਜ਼ ਦੇ ਵਿੱਚ ਇੰਨਾ ਦਰਦ ਸੀ ਕਿ ਪੱਥਰ ਵੀ ਪਿਘਲ ਜਾਣ, ਲੇਕਿਨ ਉਸ ਲਾੜੀ ਬਣੀ ਔਰਤ ਨੇ ਹੌਲੀ ਜਿਹੀ ਆਪਣੀ ਚੁੰਨੀ ਠੀਕ ਕੀਤੀ ਅਤੇ ਖੜ੍ਹੀ ਹੋ ਗਈ। ਉਸਨੇ ਪੂਰੇ ਇਕੱਠ ਦੇ ਸਾਹਮਣੇ ਜੋ ਆਪਣਾ ਪਹਿਲਾ ਸ਼ਬਦ ਬੋਲਿਆ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਉਹਨਾਂ ਨੇ ਕਿਹਾ, "ਸਿੰਘ ਸਾਹਿਬ, ਤੁਸੀਂ ਦੇਰ ਕਰ ਦਿੱਤੀ ਹੈ। ਜੇ ਤੁਸੀਂ ਅੱਜ ਨਾ ਆਉਂਦੇ ਤਾਂ ਸ਼ਾਇਦ ਪੰਜਾਬ ਦੀ ਰਾਖੀ ਕਰਨ ਵਾਲਾ ਕੋਈ ਨਾ ਬਚਦਾ। ਇਹ ਵਿਆਹ ਮੇਰਾ ਸ਼ੌਂਕ ਨਹੀਂ ਹੈ, ਇਹ ਸ਼ਾਇਦ ਕਿਸੇ ਦੀ ਕੀਮਤ ਹੈ ਜੋ ਮੈਨੂੰ ਚੁਕਾਉਣੀ ਪੈ ਰਹੀ ਹੈ।" ਕੀ ਮਤਲਬ ਸੀ ਉਸ ਦਾ? ਕਿਹੜੀ ਕੀਮਤ? ਅਤੇ ਉਹ ਲਾੜਾ ਭਲਾ ਕੌਣ ਹੈ ਜੋ ਅਜੇ ਵੀ ਚੁੱਪਚਾਪ ਸਿਹਰਾ ਲਗਾ ਕੇ ਬੈਠਾ ਹੈ? ਕੀ ਇਹ ਸੱਚਮੁੱਚ ਕੋਈ ਵਿਆਹ ਹੈ ਜਾਂ ਕੋਈ ਬਹੁਤ ਵੱਡੀ ਸਿਆਸੀ ਸਾਜ਼ਿਸ਼ ਦਾ ਜਾਲ ਹੈ ਜੋ ਭਾਈ ਸਾਹਿਬ ਦੇ ਲਈ ਬੁਣਿਆ ਗਿਆ ਸੀ? ਹਾਂਜੀ, ਉਸ ਭਰੇ ਪੰਡਾਲ ਦੇ ਵਿੱਚ ਜਦੋਂ ਭਾਈ ਸਾਹਿਬ ਦੀ ਪਤਨੀ ਨੇ ਇਹ ਸ਼ਬਦ ਕਹੇ ਨਾ ਕਿ ਇਹ ਵਿਆਹ ਇੱਕ ਭਾਰੀ ਕੀਮਤ ਹੈ, ਤਾਂ ਇੱਕ ਪਲ ਦੇ ਲਈ ਸਮਾਂ ਜਿਵੇਂ ਰੁਕ ਗਿਆ। ਭਾਈ ਸਾਹਿਬ ਜੋ ਇੱਕ ਜ਼ਖਮੀ ਸ਼ੇਰ ਦੇ ਵਾਂਗ ਗੁੱਸੇ ਦੇ ਵਿੱਚ ਸਨ, ਉਹਨਾਂ ਦੇ ਕਦਮ ਠਿੱਠਰ ਗਏ। ਉਹਨਾਂ ਦੀਆਂ ਅੱਖਾਂ ਦੇ ਵਿੱਚ ਜੋ ਅੱਗ ਸੀ, ਉਹ ਹੁਣ ਹੈਰਾਨੀ ਅਤੇ ਸਵਾਲਾਂ ਦੇ ਵਿੱਚ ਬਦਲ ਗਏ। ਉਹਨਾਂ ਨੇ ਆਪਣੀ ਪਤਨੀ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ। ਉਹ ਚਿਹਰਾ ਜੋ ਕਦੇ ਗੁਲਾਬ ਦੇ ਵਾਂਗ ਖਿੜਿਆ ਰਹਿੰਦਾ ਸੀ, ਅੱਜ ਮੁਰਝਾਇਆ ਹੋਇਆ ਅਤੇ ਡਰ ਨਾਲ ਪੀਲਾ ਪਿਆ ਸੀ। ਉਸ ਦੀਆਂ ਅੱਖਾਂ ਦੇ ਵਿੱਚ ਬੇਵਫਾਈ ਨਹੀਂ, ਬਲਕਿ ਇੱਕ ਡੂੰਘੀ ਮਜਬੂਰੀ ਅਤੇ ਕੁਰਬਾਨੀ ਸਾਫ਼ ਦਿਖਾਈ ਦੇ ਰਹੀ ਸੀ। ਭਾਈ ਸਾਹਿਬ ਦਾ ਗੁੱਸਾ ਥੋੜ੍ਹਾ ਠੰਡਾ ਹੋਇਆ, ਪਰ ਉਹਨਾਂ ਦੇ ਅੰਦਰਲਾ ਜਵਾਲਾਮੁਖੀ ਅਜੇ ਵੀ ਦਹਿਕ ਰਿਹਾ ਸੀ। ਉਹਨਾਂ ਨੇ ਭਾਰੀ ਆਵਾਜ਼ ਦੇ ਵਿੱਚ ਪੁੱਛਿਆ, "ਭਲਾ ਕਿਹੜੀ ਕੀਮਤ? ਕੀ ਮੇਰੀ ਜਾਨ ਇੰਨੀ ਸਸਤੀ ਹੋ ਗਈ ਹੈ ਕਿ ਉਸ ਦੇ ਬਦਲੇ ਮੇਰੀ ਇੱਜ਼ਤ ਦਾ ਸੌਦਾ ਕੀਤਾ ਜਾਵੇ? ਅਤੇ ਕੌਣ ਹੈ ਇਹ ਖਰੀਦਦਾਰ ਜਿਸ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੇਰੇ ਘਰ ਤੇ ਕਬਜ਼ਾ ਕਰਨ ਦੀ ਜੁਰਅਤ ਕੀਤੀ ਹੈ। ਇਹ ਕਹਿੰਦੇ ਹੋਏ ਭਾਈ ਸਾਹਿਬ ਨੇ ਆਪਣਾ ਹੱਥ ਸਟੇਜ ਤੇ ਬੈਠੇ ਉਸ ਲਾੜੇ ਵੱਲ ਵਧਾਇਆ ਅਤੇ ਜੋ ਅਜੇ ਵੀ ਸਿਰ ਝੁਕਾਏ, ਚਿਹਰੇ ਤੇ ਸਿਹਰਾ ਸਜਾਏ ਬੁੱਤ ਬਣਿਆ ਬੈਠਾ ਸੀ। ਪੂਰੇ ਪੰਡਾਲ ਦੇ ਸਾਹ ਅਟਕੇ ਹੋਏ ਸਨ। ਹਰ ਕੋਈ ਦੇਖਣਾ ਚਾਹੁੰਦਾ ਸੀ ਕਿ ਆਖਿਰਕਾਰ ਉਹ ਭਲਾ ਕੌਣ ਹੈ ਜਿਸ ਨੇ ਭਾਈ ਸਾਹਿਬ ਦੀ ਪਤਨੀ ਨਾਲ ਵਿਆਹ ਕਰਾਉਣ ਦੀ ਹਿਮਾਕਤ ਕੀਤੀ ਹੈ, ਕਿ ਉਹ ਕੋਈ ਸਰਕਾਰੀ ਅਫਸਰ ਹੈ, ਕੋਈ ਵਿਰੋਧੀ ਲੀਡਰ ਜਾਂ ਕੋਈ ਹੋਰ। ਭਾਈ ਸਾਹਿਬ ਨੇ ਇੱਕੋ ਝਟਕੇ ਨਾਲ ਉਸ ਲਾੜੇ ਦੇ ਸਿਰ ਤੋਂ ਸਿਹਰਾ ਖਿੱਚ ਲਿਆ। ਜਿਵੇਂ ਹੀ ਉਸ ਦਾ ਚਿਹਰਾ ਨੰਗਾ ਹੋਇਆ ਨਾ, ਪੰਡਾਲ ਦੇ ਵਿੱਚ ਇੱਕ ਜ਼ੋਰਦਾਰ ਚੀਕ ਅਤੇ ਹੈਰਾਨੀ ਦੀ ਲਹਿਰ ਦੌੜ ਗਈ। ਲੋਕ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਕਰ ਪਾ ਰਹੇ ਸਨ। ਉਹ ਚਿਹਰਾ ਕਿਸੇ ਓਪਰੇ ਬੰਦੇ ਦਾ ਨਹੀਂ, ਉਹ ਚਿਹਰਾ ਤਾਂ ਜਗਤਾਰ ਸਿੰਘ ਦਾ ਸੀ, ਭਾਈ ਸਾਹਿਬ ਦਾ ਬਚਪਨ ਦਾ ਯਾਰ, ਉਹਨਾਂ ਦਾ ਸੱਜਾ ਹੱਥ, ਜਿਸ ਨੂੰ ਭਾਈ ਸਾਹਿਬ ਕਦੇ ਆਪਣਾ ਭਰਾ ਮੰਨਦੇ ਸਨ ਅਤੇ ਜਿਸ ਨੂੰ ਉਹਨਾਂ ਨੇ ਜੇਲ੍ਹ ਜਾਣ ਵੇਲੇ ਆਪਣੀ ਜਥੇਬੰਦੀ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਸੌਂਪੀ ਸੀ। ਭਾਈ ਸਾਹਿਬ ਨੂੰ ਲੱਗਿਆ ਜਿਵੇਂ ਕਿਸੇ ਨੇ ਉਹਨਾਂ ਦੇ ਸੀਨੇ ਦੇ ਵਿੱਚ ਤਿੱਖਾ ਖੰਜਰ ਖੋਭ ਦਿੱਤਾ ਹੋਵੇ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਜਗਤਾਰ ਦੇ ਮੋਢੇ ਫੜ ਕੇ ਉਸ ਨੂੰ ਝੰਜੋੜਿਆ, "ਜਗਤਾਰਿਆ, ਤੂੰ ਮੇਰੇ ਭਰਾ, ਜਿਸ ਦੀ ਸਹੁੰ ਮੈਂ ਗੁਰੂ ਘਰ ਖਾਂਦਾ ਸੀ ਅਤੇ ਜਿਸ ਤੇ ਮੈਨੂੰ ਖੁਦ ਤੋਂ ਵੀ ਵੱਧ ਕੇ ਇਤਬਾਰ ਸੀ, ਅੱਜ ਤੂੰ ਹੀ ਮੇਰੇ ਘਰ ਦੇ ਵਿੱਚ ਸੰਨ੍ਹ ਲਗਾ ਦਿੱਤੀ ਹੈ। ਜਦੋਂ ਪੂਰੀ ਦੁਨੀਆ ਮੇਰੇ ਖਿਲਾਫ ਸੀ, ਮੈਂ ਸੋਚਦਾ ਸੀ ਕਿ ਮੇਰਾ ਯਾਰ ਬਾਹਰ ਮੇਰੀ ਲੜਾਈ ਲੜ ਰਿਹਾ ਹੋਵੇਗਾ, ਪਰ ਤੂੰ ਤਾਂ ਮੇਰੀ ਅਰਥੀ ਤਿਆਰ ਕਰ ਰਿਹਾ ਹੈ।" ਜਗਤਾਰ ਦੀਆਂ ਨਜ਼ਰਾਂ ਝੁਕੀਆਂ ਹੋਈਆਂ ਸਨ। ਉਹ ਭਾਈ ਸਾਹਿਬ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਣ ਦੀ ਹਿੰਮਤ ਨਹੀਂ ਕਰ ਪਾ ਰਿਹਾ ਸੀ, ਪਰ ਸਟੇਜ ਦੇ ਕੋਲ ਖੜਾ ਉਹ ਮੰਤਰੀ, ਜਿਸ ਨੇ ਇਹ ਸਾਰੀ ਖੇਡ ਰਚੀ ਸੀ, ਹੁਣ ਖੁੱਲ੍ਹ ਕੇ ਹੱਸਣ ਲੱਗਾ। ਉਸਨੇ ਜ਼ੋਰ ਦੇ ਨਾਲ ਤਾੜੀ ਮਾਰੀ ਅਤੇ ਕਿਹਾ, "ਵਾਹ, ਕਿਆ ਸੀਨ ਹੈ! ਦੋਸਤੀ ਅਤੇ ਪਿਆਰ ਦਾ ਅੰਤ। ਦੇਖ ਲਿਆ ਸ਼ੇਰਾ, ਸਿਆਸਤ ਦੇ ਵਿੱਚ ਕੋਈ ਭਰਾ ਨਹੀਂ ਹੁੰਦਾ। ਤੇਰਾ ਇਹ ਯਾਰ ਜਗਤਾਰਾ, ਇਹ ਪਿਛਲੇ 2 ਸਾਲਾਂ ਤੋਂ ਸਾਡੇ ਨਾਲ ਹੈ। ਇਸ ਨੂੰ ਅਸੀਂ ਤੇਰੀ ਕੁਰਸੀ, ਤੇਰਾ ਰੁਤਬਾ ਅਤੇ ਹੁਣ ਤੇਰੀ ਪਤਨੀ, ਸਭ ਕੁਝ ਦੇਣ ਦਾ ਵਾਅਦਾ ਕੀਤਾ ਸੀ, ਕਿਉਂਕਿ ਲੋਕ ਤੇਰੇ ਨਾਮ ਤੇ ਇਕੱਠੇ ਹੁੰਦੇ ਹਨ। ਪਰ ਜੇ ਤੇਰਾ ਆਪਣਾ ਹੀ ਖਾਸ ਬੰਦਾ ਤੇਰੀ ਜਗ੍ਹਾ ਲੈ ਲਵੇ, ਤਾਂ ਲੋਕਾਂ ਨੂੰ ਸ਼ਾਇਦ ਭੁਲੇਖਾ ਪੈ ਜਾਵੇਗਾ ਕਿ ਵਿਰਾਸਤ ਅੱਗੇ ਵਧ ਰਹੀ ਹੈ ਅਤੇ ਸ਼ਾਇਦ ਸਾਨੂੰ ਸਿਆਸੀ ਲਾਭ ਮਿਲੇਗਾ। ਤੇਰੀ ਕੁਰਸੀ ਜਿਹੜੀ ਹੈ, ਇਹ ਅਸੀਂ ਆਪਣੇ ਫਾਇਦੇ ਲਈ ਇਸਤੇਮਾਲ ਕਰ ਸਕਦੇ ਹਾਂ।" ਭਾਈ ਸਾਹਿਬ ਨੇ ਮੰਤਰੀ ਵੱਲ ਦੇਖਿਆ ਵੀ ਨਹੀਂ। ਉਹਨਾਂ ਦਾ ਸਾਰਾ ਧਿਆਨ ਤਾਂ ਆਪਣੀ ਪਤਨੀ ਅਤੇ ਜਗਤਾਰ ਤੇ ਸੀ। ਉਹਨਾਂ ਦੀ ਪਤਨੀ ਹੁਣ ਫੁੱਟ-ਫੁੱਟ ਕੇ ਰੋ ਰਹੀ ਸੀ। ਉਸਨੇ ਅੱਗੇ ਵੱਧ ਕੇ ਭਾਈ ਸਾਹਿਬ ਦੇ ਪੈਰ ਫੜ ਲਏ। "ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਇਹਨਾਂ ਨੇ ਮੈਨੂੰ ਜੇਲ੍ਹ ਦੇ ਵਿੱਚ ਤੁਹਾਡੀ ਇੱਕ video ਦਿਖਾਈ, ਜਿਸ ਦੇ ਵਿੱਚ ਤੁਸੀਂ ਬੇਹੋਸ਼ ਪਏ ਸੀ ਅਤੇ ਤੁਹਾਡੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਇਹਨਾਂ ਨੇ ਕਿਹਾ ਕਿ ਜੇ ਮੈਂ ਜਗਤਾਰ ਨਾਲ ਵਿਆਹ ਨਾ ਕਰਵਾਇਆ, ਤਾਂ ਇਹ ਤੁਹਾਨੂੰ ਹਾਰਟ ਅਟੈਕ ਦਾ ਨਾਮ ਦੇ ਕੇ ਜੇਲ੍ਹ ਦੇ ਵਿੱਚ ਹੀ ਖਤਮ ਕਰ ਦੇਣਗੇ। ਇਹਨਾਂ ਨੇ ਕਿਹਾ ਕਿ ਜਗਤਾਰ ਨੂੰ ਤੁਹਾਡਾ ਵਾਰਸ ਬਣਾਉਣਾ ਬੇਹੱਦ ਜ਼ਰੂਰੀ ਹੈ ਤਾਂ ਜੋ ਕੌਮ ਨੂੰ ਕਾਬੂ ਕੀਤਾ ਜਾ ਸਕੇ। ਮੈਂ ਸੋਚਿਆ ਵੀ ਜੇਕਰ ਮੇਰੇ ਵਿਆਹ ਨਾਲ ਤੁਹਾਡੀ ਜਾਨ ਬਚਦੀ ਹੈ ਤਾਂ ਮੈਂ ਇਹ ਨਰਕ ਭੋਗਣ ਦੇ ਲਈ ਵੀ ਤਿਆਰ ਹਾਂ। ਮੈਂ ਸਿਰਫ ਤੁਹਾਨੂੰ ਜਿਉਂਦਾ ਦੇਖਣਾ ਚਾਹੁੰਦੀ ਸੀ। ਕਿਰਨ ਦੇ ਇਹ ਸ਼ਬਦ ਸੁਣ ਕੇ ਪੰਡਾਲ ਦੇ ਵਿੱਚ ਮੌਜੂਦ ਹਰ ਸ਼ਖਸ ਦੀ ਰੂਹ ਕੰਬ ਗਈ। ਲੋਕਾਂ ਨੂੰ ਸਮਝ ਆ ਗਿਆ ਕਿ ਇਹ ਵਿਆਹ ਨਹੀਂ, ਸਗੋਂ ਇੱਕ ਔਰਤ ਦੀ ਮਜਬੂਰੀ ਦਾ ਨਾਜਾਇਜ਼ ਫਾਇਦਾ ਚੁੱਕਿਆ ਗਿਆ ਸੀ। ਅਤੇ ਜਗਤਾਰ ਅਜੇ ਵੀ ਚੁੱਪ ਸੀ, ਪਰ ਉਸਦੇ ਚਿਹਰੇ ਤੇ ਪਛਤਾਵੇ ਦੀ ਬਜਾਏ ਇੱਕ ਅਜੀਬ ਜਿਹੀ ਢੀਠਤਾ ਆ ਗਈ ਸੀ। ਉਸਨੇ ਸਿਰ ਚੁੱਕਿਆ ਅਤੇ ਪਹਿਲੀ ਵਾਰ ਬੋਲਿਆ, ਹਾਂ, ਮੈਂ ਕੀਤਾ ਇਹ ਸੌਦਾ ਕਿਉਂਕਿ ਮੈਂ ਥੱਕ ਗਿਆ ਸੀ ਤੇਰੇ ਪਰਛਾਵਾਂ ਬਣ ਕੇ ਰਹਿਣ ਤੋਂ। ਸਾਰੀ ਉਮਰ ਜੈਕਾਰੇ ਤੇਰੇ ਲੱਗਦੇ ਰਹੇ, ਕੁਰਬਾਨੀਆਂ ਅਸੀਂ ਦਿੰਦੇ ਰਹੇ, ਜੇਲ੍ਹ ਤੂੰ ਗਿਆ ਪਰ ਬਾਹਰ ਪੁਲਿਸ ਦੀਆਂ ਡਾਂਗਾਂ ਅਸੀਂ ਖਾਧੀਆਂ। ਮੈਨੂੰ ਲੱਗਿਆ ਕਿ ਹੁਣ ਮੇਰਾ ਵਕਤ ਹੈ। ਸਰਕਾਰ ਨੇ ਮੈਨੂੰ ਆਫਰ ਦਿੱਤੀ ਕਿ ਜੇ ਮੈਂ ਤੇਰੀ ਜਗ੍ਹਾ ਲੈ ਲਵਾਂ ਤਾਂ ਸਭ ਕੁਝ ਮੇਰਾ ਹੋਵੇਗਾ, ਤੇਰੀ ਪਤਨੀ ਅਤੇ ਤੇਰਾ ਸਭ ਕੁਝ। ਤੇਰੀ ਪਤਨੀ, ਇਹ ਤਾਂ ਸਿਰਫ ਇੱਕ ਮੋਹਰਾ ਸੀ ਜੋ ਲੋਕਾਂ ਨੂੰ ਇਹ ਦਿਖਾਉਣ ਦੇ ਲਈ ਸੀ ਵੀ ਤੇਰੇ ਪਰਿਵਾਰ ਨੇ ਵੀ ਮੈਨੂੰ ਸਵੀਕਾਰ ਕਰ ਲਿਆ ਹੈ, ਤੂੰ ਕਦੇ ਵੀ ਬਾਹਰ ਨਹੀਂ ਆਵੇਂਗਾ। ਜਗਤਾਰ ਦੀ ਇਸ ਗੱਦਾਰੀ ਨੇ ਭਾਈ ਸਾਹਿਬ ਦੇ ਅੰਦਰ ਇੱਕ ਅਜਿਹਾ ਤੂਫਾਨ ਖੜਾ ਕਰ ਦਿੱਤਾ ਜੋ ਸ਼ਾਇਦ ਪਹਿਲਾਂ ਕਦੇ ਨਹੀਂ ਸੀ ਆਇਆ। ਉਹਨਾਂ ਨੇ ਆਪਣੀ ਕਿਰਪਾਨ ਦੇ ਮੁੱਠੇ ਤੇ ਹੱਥ ਰੱਖਿਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਖੂਨ ਉਤਰ ਆਇਆ। ਪੰਡਾਲ ਦੇ ਵਿੱਚ ਮੌਜੂਦ ਨੌਜਵਾਨ ਜੋ ਭਾਈ ਸਾਹਿਬ ਨੂੰ ਰੱਬ ਮੰਨਦੇ ਸਨ, ਉਹ ਵੀ ਗੁੱਸੇ ਦੇ ਵਿੱਚ ਬੇਕਾਬੂ ਹੋਣ ਲੱਗੇ। ਮਾਹੌਲ ਤਣਾਅਪੂਰਨ ਹੋ ਗਿਆ। ਮੰਤਰੀ ਨੇ ਦੇਖਿਆ ਵੀ ਬਾਜੀ ਪਲਟ ਰਹੀ ਹੈ। ਉਸਨੇ ਤੁਰੰਤ ਪੁਲਿਸ ਨੂੰ ਇਸ਼ਾਰਾ ਕੀਤਾ। ਸਿਵਲ ਵਰਦੀ ਦੇ ਵਿੱਚ ਖੜੇ ਪੁਲਿਸ ਵਾਲਿਆਂ ਨੇ ਆਪਣੀਆਂ ਪਿਸਤੌਲਾਂ ਕੱਢ ਲਈਆਂ। ਮੰਤਰੀ ਨੇ ਮਾਈਕ ਤੇ ਚੀਕਿਆ, ਇਸ ਨੂੰ ਗ੍ਰਿਫਤਾਰ ਕਰੋ, ਇਹ ਭਗੌੜਾ ਹੈ, ਇਸ ਨੇ ਜੇਲ੍ਹ ਤੋੜੀ ਹੈ, ਇਸ ਨੂੰ ਗੋਲੀ ਮਾਰ ਦਿਓ। ਪਰ ਭਾਈ ਸਾਹਿਬ ਡਰੇ ਨਹੀਂ, ਉਹ ਸ਼ੇਰ ਦੇ ਵਾਂਗ ਗਰਜੇ, ਕੌਣ ਹੈ ਜੋ ਮੈਨੂੰ ਹੱਥ ਲਾਵੇਗਾ? ਮੈਂ ਜੇਲ੍ਹ ਤੋੜ ਕੇ ਨਹੀਂ, ਤੁਹਾਡੇ ਕਾਨੂੰਨ ਦੇ ਮੂੰਹ ਤੇ ਚਪੇੜਾਂ ਮਾਰ ਕੇ ਬਰੀ ਹੋ ਕੇ ਇੱਥੇ ਆਇਆ ਹਾਂ। ਮੇਰੇ ਕੋਲ ਅਦਾਲਤ ਦੇ ਹੁਕਮ ਹਨ। ਭਾਈ ਸਾਹਿਬ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਕਾਗਜ਼ ਕੱਢ ਕੇ ਹਵਾ ਦੇ ਵਿੱਚ ਲਹਿਰਾਇਆ। ਇਹ ਉਹਨਾਂ ਦੀ ਰਿਹਾਈ ਦਾ ਪਰਵਾਨਾ ਸੀ। ਮੰਤਰੀ ਹੱਕਾ ਬੱਕਾ ਰਹਿ ਗਿਆ। ਉਹਨਾਂ ਦੀ ਇਹ ਚਾਲ ਵੀ ਫੇਲ ਹੋ ਗਈ। ਭਾਈ ਸਾਹਿਬ ਨੇ ਜਗਤਾਰ ਵੱਲ ਉਂਗਲ ਕੀਤੀ ਅਤੇ ਕਿਹਾ, ਜਗਤਾਰਾ, ਤੂੰ ਅੱਜ ਦੋਸਤੀ ਦਾ ਕਤਲ ਕੀਤਾ ਹੈ। ਤੂੰ ਸੋਚਿਆ ਸੀ ਕਿ ਮੈਂ ਜੇਲ੍ਹ ਦੇ ਵਿੱਚ ਸੜ ਜਾਵਾਂਗਾ, ਪਰ ਯਾਦ ਰੱਖੀਂ, ਸੱਚ ਨੂੰ ਕੰਧਾਂ ਦੇ ਵਿੱਚ ਚੁਣਿਆ ਜਾ ਸਕਦਾ ਹੈ ਪਰ ਦਫਨਾਇਆ ਕਦੇ ਨਹੀਂ ਜਾ ਸਕਦਾ। ਅੱਜ ਮੁਕਤਸਰ ਸਾਹਿਬ ਦੀ ਧਰਤੀ ਤੇ ਜੋ ਤੂੰ ਕੀਤਾ ਹੈ, ਇਸ ਦਾ ਹਿਸਾਬ ਤੈਨੂੰ ਦੇਣਾ ਪਵੇਗਾ, ਪਰ ਅੱਜ ਨਹੀਂ। ਅੱਜ ਮੇਰਾ ਮਕਸਦ ਸਿਰਫ ਆਪਣੀ ਪਤਨੀ ਨੂੰ ਇਸ ਨਰਕ ਦੇ ਵਿੱਚੋਂ ਕੱਢਣਾ ਹੈ। ਭਾਈ ਸਾਹਿਬ ਨੇ ਅੱਗੇ ਵੱਧ ਕੇ ਕਿਰਨ ਦਾ ਹੱਥ ਫੜਿਆ। ਉਹਨਾਂ ਨੇ ਕਿਹਾ, ਚੱਲ ਕਿਰਨ, ਇਹ ਜਗ੍ਹਾ ਸਾਡੇ ਲਾਇਕ ਨਹੀਂ ਹੈ। ਜਿਸ ਘਰ ਦੇ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਧੋਖਾ ਹੋ ਰਿਹਾ ਹੋਵੇ, ਉੱਥੇ ਰੱਬ ਨਹੀਂ ਵਸਦਾ। ਉਹ ਕਿਰਨ ਨੂੰ ਸਟੇਜ ਤੋਂ ਥੱਲੇ ਲਿਆਏ। ਜਗਤਾਰ ਅਤੇ ਮੰਤਰੀ ਦੇਖਦੇ ਰਹਿ ਗਏ। ਪੰਡਾਲ ਦੇ ਵਿੱਚ ਮੌਜੂਦ ਸੰਗਤ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਲੋਕਾਂ ਨੇ ਭਾਈ ਸਾਹਿਬ ਨੂੰ ਘੇਰਾ ਪਾ ਲਿਆ ਅਤੇ ਉਹਨਾਂ ਨੂੰ ਸੁਰੱਖਿਅਤ ਬਾਹਰ ਲੈ ਜਾਣ ਲੱਗੇ।
ਜਗਤਾਰ, ਜੋ ਕੁਝ ਪਲ ਪਹਿਲਾਂ ਲਾੜਾ ਬਣ ਕੇ ਬੈਠਾ ਸੀ, ਹੁਣ ਇੱਕ ਹਾਰੇ ਹੋਏ ਜੁਆਰੀ ਦੇ ਵਾਂਗ ਇਕੱਲਾ ਰਹਿ ਗਿਆ। ਉਸ ਦੇ ਗਲ ਦੇ ਵਿੱਚ ਪਿਆ ਹਾਰ ਉਸ ਨੂੰ ਫਾਹੇ ਦੇ ਵਾਂਗ ਲੱਗ ਰਿਹਾ ਸੀ। ਪਰ ਜਦੋਂ ਭਾਈ ਸਾਹਿਬ ਆਪਣੀ ਪਤਨੀ ਨੂੰ ਲੈ ਕੇ ਬਾਹਰ ਨਿਕਲ ਰਹੇ ਸਨ, ਤਾਂ ਮੰਤਰੀ ਨੇ ਪਿੱਛੋਂ ਇੱਕ ਅਜਿਹੀ ਗੱਲ ਕਹੀ ਜਿਸ ਨੇ ਭਾਈ ਸਾਹਿਬ ਦੇ ਕਦਮ ਫਿਰ ਤੋਂ ਰੋਕ ਦਿੱਤੇ। ਮੰਤਰੀ ਨੇ ਹੱਸਦੇ ਹੋਏ ਕਿਹਾ, "ਜਾ ਭਾਈ ਜਾ, ਲੈ ਜਾ ਆਪਣੀ ਘਰਵਾਲੀ ਨੂੰ, ਪਰ ਯਾਦ ਰੱਖੀਂ, ਤੂੰ ਜੇਲ੍ਹ ਤੋਂ ਬਾਹਰ ਜ਼ਰੂਰ ਆ ਗਿਆ ਹੈ, ਪਰ ਅਜੇ ਤੱਕ ਸਾਡੇ ਚੱਕਰਵਿਊ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ। ਜੋ ਤੂੰ ਅੱਜ ਬਚਾਇਆ ਹੈ, ਉਹ ਸਿਰਫ ਇੱਕ ਮੋਹਰਾ ਸੀ। ਅਸਲੀ ਬਾਜੀ ਤਾਂ ਅਸੀਂ ਤੇਰੇ ਪਿੰਡ ਦੇ ਵਿੱਚ ਲਗਾ ਕੇ ਆਏ ਹਾਂ। ਜਾ ਦੇਖ, ਸ਼ਾਇਦ ਤੈਨੂੰ ਪੈਰ ਰੱਖਣ ਦੇ ਲਈ ਵੀ ਜ਼ਮੀਨ ਨਾ ਮਿਲੇ।" ਮੰਤਰੀ ਭਲਾ ਕੀ ਕਹਿ ਰਿਹਾ ਸੀ? ਪਿੰਡ ਦੇ ਵਿੱਚ ਅਜਿਹਾ ਕੀ ਹੋਇਆ ਕਿ ਜਗਤਾਰ ਅਤੇ ਮੰਤਰੀ ਨੇ ਕੋਈ ਹੋਰ ਸਾਜ਼ਿਸ਼ ਰਚੀ ਸੀ ਜੋ ਭਾਈ ਸਾਹਿਬ ਦੇ ਪਰਿਵਾਰ ਜਾਂ ਉਹਨਾਂ ਦੇ ਪਿੰਡ ਨਾਲ ਜੁੜੀ ਸੀ? ਭਾਈ ਸਾਹਿਬ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਪਰ ਉਹਨਾਂ ਦੇ ਮੱਥੇ ਤੇ ਚਿੰਤਾ ਦੀਆਂ ਤਿਉੜੀਆਂ ਉੱਭਰ ਆਈਆਂ। ਉਹ ਜਲਦੀ ਨਾਲ ਆਪਣੀ ਗੱਡੀ ਦੇ ਵਿੱਚ ਬੈਠੇ ਅਤੇ ਡਰਾਈਵਰ ਨੂੰ ਪਿੰਡ ਵੱਲ ਗੱਡੀ ਮੋੜਨ ਦਾ ਹੁਕਮ ਦਿੱਤਾ। ਰਸਤੇ ਦੇ ਵਿੱਚ ਕਿਰਨ ਨੇ ਦੱਸਿਆ ਕਿ ਪਿਛਲੇ 3 ਸਾਲਾਂ ਦੇ ਵਿੱਚ ਜਗਤਾਰ ਨੇ ਸਿਰਫ ਉਹਨਾਂ ਦੇ ਘਰ ਤੇ ਨਹੀਂ, ਸਗੋਂ ਪੂਰੀ ਜਥੇਬੰਦੀ ਤੇ ਕਬਜ਼ਾ ਕਰ ਲਿਆ ਹੈ ਅਤੇ ਪਿੰਡ ਦੇ ਲੋਕਾਂ ਨੂੰ ਭਾਈ ਸਾਹਿਬ ਦੇ ਖਿਲਾਫ ਭੜਕਾਇਆ ਹੈ। ਹੁਣ ਅਸਲੀ ਲੜਾਈ ਤਾਂ ਪਿੰਡ ਪਹੁੰਚ ਕੇ ਸ਼ੁਰੂ ਹੋਣ ਵਾਲੀ ਸੀ ਕਿ ਪਿੰਡ ਦੇ ਲੋਕ ਆਪਣੇ ਪੁਰਾਣੇ ਲੀਡਰ ਦਾ ਸਾਥ ਦੇਣਗੇ ਜਾਂ ਗੱਦਾਰ ਜਗਤਾਰ ਦੀਆਂ ਗੱਲਾਂ ਦੇ ਵਿੱਚ ਆ ਚੁੱਕੇ ਸਨ। ਮੁਕਤਸਰ ਸਾਹਿਬ ਤੋਂ ਪਿੰਡ ਵੱਲ ਜਾਂਦਾ ਰਾਹ ਸੁਨਸਾਨ ਸੀ, ਪਰ ਭਾਈ ਸਾਹਿਬ ਦੇ ਦਿਲ ਦੇ ਵਿੱਚ ਸ਼ੋਰ ਬੜਾ ਸੀ। ਗੱਡੀ ਦੀ ਰਫ਼ਤਾਰ ਬਹੁਤ ਤੇਜ਼ ਹੈ, ਪਰ ਉਹਨਾਂ ਦੀ ਸੋਚ ਉਸ ਤੋਂ ਵੀ ਕਿਤੇ ਅੱਗੇ ਦੌੜ ਰਹੀ ਹੈ। ਨਾਲ ਬੈਠੀ ਪਤਨੀ ਲਗਾਤਾਰ ਰੋ ਰਹੀ ਹੈ ਅਤੇ ਹੌਲੀ-ਹੌਲੀ ਉਸ ਖੌਫਨਾਕ ਸੱਚ ਤੋਂ ਪਰਦਾ ਚੁੱਕ ਰਹੀ ਹੈ ਜੋ ਪਿਛਲੇ 3 ਸਾਲਾਂ ਦੇ ਵਿੱਚ ਵਾਪਰਿਆ। ਉਸਨੇ ਦੱਸਿਆ, "ਭਾਈ ਸਾਹਿਬ, ਜਗਤਾਰ ਨੇ ਸਿਰਫ ਤੁਹਾਡਾ ਘਰ ਨਹੀਂ ਤੋੜਿਆ, ਉਸਨੇ ਤੁਹਾਡੀ ਵਿਚਾਰਧਾਰਾ ਦਾ ਕਤਲ ਕੀਤਾ ਹੈ। ਜਿਸ ਨਸ਼ੇ ਦੇ ਖਿਲਾਫ ਤੁਸੀਂ ਖਾਲਸਾ ਵਹੀਰ ਸ਼ੁਰੂ ਕੀਤੀ, ਅੱਜ ਉਹੀ ਨਸ਼ਾ ਜਗਤਾਰ ਦੇ ਬੰਦੇ ਪਿੰਡ-ਪਿੰਡ ਵੇਚ ਰਹੇ ਹਨ। ਉਸਨੇ ਲੋਕਾਂ ਦੇ ਵਿੱਚ ਇਹ ਅਫਵਾਹ ਫੈਲਾਈ ਕਿ ਤੁਸੀਂ ਸਰਕਾਰ ਨਾਲ ਸਮਝੌਤਾ ਕਰ ਲਿਆ ਹੈ। ਉਸਨੇ ਕਿਹਾ ਕਿ ਤੁਸੀਂ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਦੇ ਲਈ ਕਰੋੜਾਂ ਰੁਪਏ ਲਏ ਹਨ ਅਤੇ ਹੁਣ ਤੁਸੀਂ ਪੰਥ ਦੇ ਭਲੇ ਲਈ ਨਹੀਂ, ਸਗੋਂ ਆਪਣੀ ਕੁਰਸੀ ਦੇ ਲਈ ਵਾਪਸ ਆ ਰਹੇ ਹੋ।" ਇਹ ਸੁਣ ਕੇ ਭਾਈ ਸਾਹਿਬ ਦੇ ਹੱਥ ਕੱਸ ਗਏ। ਜਿਸ ਕੌਮ ਲਈ ਉਹਨਾਂ ਨੇ ਆਪਣੀ ਜਵਾਨੀ ਜੇਲ੍ਹ ਦੀਆਂ ਕਾਲੀਆਂ ਕੋਠੜੀਆਂ ਦੇ ਵਿੱਚ ਗਾਲ ਦਿੱਤੀ, ਅੱਜ ਕੀ ਉਹੀ ਕੌਮ ਉਹਨਾਂ ਨੂੰ ਗੱਦਾਰ ਸਮਝ ਰਹੀ ਹੈ? ਇਹ ਸੱਟ ਜੇਲ੍ਹ ਦੀਆਂ ਸਲਾਖਾਂ ਨਾਲੋਂ ਕਿਤੇ ਵੱਧ ਡੂੰਘੀ ਸੀ। ਗੱਡੀ ਪਿੰਡ ਦੀ ਜੋਹ ਦੇ ਵਿੱਚ ਦਾਖਲ ਹੋਈ। ਰਾਤ ਦਾ ਸਮਾਂ ਹੈ। ਜਿਵੇਂ ਹੀ ਗੱਡੀ ਪਿੰਡ ਦੇ ਮੋੜ ਤੇ ਪਹੁੰਚੀ, ਭਾਈ ਸਾਹਿਬ ਨੇ ਜੋ ਦੇਖਿਆ, ਉਸਨੇ ਉਹਨਾਂ ਦੇ ਰੌਂਗਟੇ ਖੜੇ ਕਰ ਦਿੱਤੇ। ਜਿਸ ਜਗ੍ਹਾ ਤੇ ਕਦੇ ਨੌਜਵਾਨਾਂ ਨੂੰ ਗੱਤਕਾ ਸਿਖਾਉਂਦੇ ਸਨ, ਅੱਜ ਉੱਥੇ ਕੁਝ ਮੁੰਡੇ ਝੁੰਡ ਬਣਾ ਕੇ ਖੜੇ ਸਨ। ਉਹਨਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਨਹੀਂ, ਸਗੋਂ ਫੋਇਲ ਪੇਪਰ ਅਤੇ ਟੀਕੇ ਹਨ। ਉਹ ਨਸ਼ੇ ਦੇ ਵਿੱਚ ਧੁੱਤ ਹਨ। ਭਾਈ ਸਾਹਿਬ ਨੇ ਗੱਡੀ ਰੋਕੀ ਅਤੇ ਸ਼ੀਸ਼ਾ ਥੱਲੇ ਕੀਤਾ। ਉਹਨਾਂ ਮੁੰਡਿਆਂ ਨੇ ਗੱਡੀ ਵੱਲ ਦੇਖਿਆ, ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਕੋਈ ਪਛਾਣ ਨਹੀਂ ਹੈ, ਸਿਰਫ ਖਾਲੀਪਣ ਹੈ। ਇੱਕ ਮੁੰਡੇ ਨੇ ਲੜਖੜਾਉਂਦੀ ਆਵਾਜ਼ ਦੇ ਵਿੱਚ ਕਿਹਾ, "ਉਹ ਚੱਲ ਅੱਗੇ, ਇੱਥੇ ਜਗਤਾਰ ਭਾਈ ਦਾ ਰਾਜ ਹੈ।" ਭਾਈ ਸਾਹਿਬ ਦਾ ਦਿਲ ਚੀਰਿਆ ਗਿਆ। ਇਹ ਉਹਨਾਂ ਦਾ ਪਿੰਡ ਨਹੀਂ ਸੀ, ਇਹ ਤਾਂ ਇੱਕ ਸ਼ਮਸ਼ਾਨ ਘਾਟ ਬਣ ਚੁੱਕਿਆ ਹੈ। ਉਹ ਬਿਨਾਂ ਕੁਝ ਬੋਲੇ ਗੱਡੀ ਅੱਗੇ ਲੈ ਗਏ। ਜਦੋਂ ਉਹ ਆਪਣੇ ਘਰ ਦੇ ਗੇਟ ਤੇ ਪਹੁੰਚੇ, ਤਾਂ ਉੱਥੋਂ ਦਾ ਨਜ਼ਾਰਾ ਹੋਰ ਵੀ ਦਿਲ ਦਹਿਲਾਉਣ ਵਾਲਾ ਸੀ। ਘਰ ਦੇ ਬਾਹਰ ਪੁਲਿਸ ਦਾ ਸਖਤ ਪਹਿਰਾ ਨਹੀਂ ਸੀ, ਬਲਕਿ ਪਿੰਡ ਦੇ ਹੀ ਕੁਝ ਲੋਕ ਡਾਂਗਾਂ ਲੈ ਕੇ ਖੜੇ ਹਨ। ਇਹ ਉਹ ਲੋਕ ਹਨ ਜਿਸ ਨੂੰ ਜਗਤਾਰ ਨੇ ਭੜਕਾਇਆ ਸੀ। ਗੱਡੀ ਦੇਖ ਕੇ ਉਹ ਚੁਕੰਨੇ ਹੋ ਗਏ। ਭਾਈ ਸਾਹਿਬ ਗੱਡੀ ਵਿੱਚੋਂ ਬਾਹਰ ਉਤਰੇ। ਹਨੇਰੇ ਵਿੱਚ ਉਹਨਾਂ ਦਾ ਲੰਬਾ ਪਰਛਾਵਾਂ ਜਦੋਂ ਗੇਟ ਤੇ ਪਿਆ ਤਾਂ ਲੋਕਾਂ ਦੇ ਵਿੱਚ ਘੁਸਰ ਮੁਸਰ ਸ਼ੁਰੂ ਹੋ ਗਏ। ਇੱਕ ਬਜ਼ੁਰਗ ਨੇ ਅੱਗੇ ਵੱਧ ਕੇ ਟਾਰਚ ਮਾਰੀ ਅਤੇ ਜਿਵੇਂ ਹੀ ਰੋਸ਼ਨੀ ਭਾਈ ਸਾਹਿਬ ਦੇ ਚਿਹਰੇ ਤੇ ਪਈ, ਉਸ ਬਜ਼ੁਰਗ ਦੇ ਹੱਥੋਂ ਡੰਗ ਛੁੱਟ ਗਏ। "ਭਾਈ ਸਾਹਿਬ, ਤੁਸੀਂ?" ਭਾਈ ਸਾਹਿਬ ਨੇ ਬਜ਼ੁਰਗ ਦੇ ਪੈਰ ਛੂਏ, ਪਰ ਬਜ਼ੁਰਗ ਨੇ ਪਿੱਛੇ ਹਟ ਕੇ ਕਿਹਾ, "ਨਾ ਪੁੱਤਰ, ਹੁਣ ਸਾਡੇ ਪੈਰ ਨਾ ਛੂਹ। ਅਸੀਂ ਸੁਣਿਆ ਹੈ ਤੂੰ ਸੌਦਾ ਕਰਕੇ ਇੱਥੇ ਆਇਆ ਹੈ। ਲੋਕ ਕਹਿੰਦੇ ਨੇ ਕਿ ਤੂੰ ਆਪਣੀ ਆਜ਼ਾਦੀ ਦੇ ਲਈ ਸਾਡੇ ਪੁੱਤਰਾਂ ਨੂੰ ਜੇਲ੍ਹ ਦੇ ਵਿੱਚ ਸੜਨ ਲਈ ਛੱਡ ਕੇ ਆਇਆ ਹੈ। ਇਹ ਇਲਜ਼ਾਮ ਕਿਸੇ ਗੋਲੀ ਨਾਲੋਂ ਘੱਟ ਨਹੀਂ ਸੀ।" ਭਾਈ ਸਾਹਿਬ ਨੇ ਭਰੇ ਮਨ ਨਾਲ ਕਿਹਾ, "ਬਾਪੂ ਜੀ, ਮੈਂ ਕੋਈ ਸੌਦਾ ਕੀਤਾ ਹੁੰਦਾ ਤਾਂ ਅੱਜ ਸਰਕਾਰੀ ਗੱਡੀਆਂ ਦੇ ਵਿੱਚ ਆਉਂਦਾ, ਇਸ ਤਰ੍ਹਾਂ ਲੁਕ ਛੁਪ ਕੇ ਨਹੀਂ। ਮੈਂ ਵਾਪਸ ਆਇਆ ਹਾਂ ਤੁਹਾਨੂੰ ਸੱਚ ਦੱਸਣ ਦੇ ਲਈ।" ਪਰ ਭੀੜ ਦੇ ਵਿੱਚੋਂ ਕਿਸੇ ਨੇ ਪਿੱਛੋਂ ਆਵਾਜ਼ ਮਾਰੀ, "ਝੂਠ ਬੋਲਦਾ ਹੈ, ਇਹ ਜਗਤਾਰ ਪ੍ਰਧਾਨ ਦੀ ਕੁਰਸੀ ਖੋਹਣ ਆਇਆ ਹੈ। ਇਸ ਨੇ ਪਹਿਲਾਂ ਹੀ ਨੌਜਵਾਨ ਮਰਵਾਏ ਹਨ, ਹੁਣ ਫਿਰ ਤੋਂ ਸਾਡੇ ਪਿੰਡ ਨੂੰ ਬਰਬਾਦ ਕਰ ਦੇਵੇਗਾ।" ਮਾਹੌਲ ਤਣਾਅਪੂਰਨ ਹੋ ਗਿਆ। ਆਪਣੇ ਹੀ ਪਿੰਡ ਦੇ ਵਿੱਚ ਆਪਣੇ ਹੀ ਲੋਕ ਬੇਗਾਨਾ ਕਰ ਰਹੇ ਸਨ। ਇਸ ਤੋਂ ਵੱਡੀ ਸਜ਼ਾ ਹੋਰ ਕੀ ਹੋ ਸਕਦੀ ਹੈ? ਬੀਬੀ ਗੱਡੀ ਦੇ ਵਿੱਚੋਂ ਬਾਹਰ ਆਈ, ਚੀਕ ਕੇ ਬੋਲੀ, "ਸ਼ਰਮ ਕਰੋ, ਇਹ ਉਹੀ ਇਨਸਾਨ ਹੈ ਜਿਸ ਨੇ ਤੁਹਾਡੇ ਲਈ ਆਪਣਾ ਸਭ ਕੁਝ ਵਾਰ ਮੁਕਾ ਦਿੱਤਾ। ਜਗਤਾਰ ਤੁਹਾਨੂੰ ਨਸ਼ੇ ਵੇਚ ਰਿਹਾ ਹੈ ਅਤੇ ਤੁਸੀਂ ਉਸੇ ਨੂੰ ਪ੍ਰਧਾਨ ਮੰਨ ਰਹੇ ਹੋ ਅਤੇ ਜੋ ਤੁਹਾਨੂੰ ਨਸ਼ਿਆਂ ਤੋਂ ਬਚਾਉਣ ਆਇਆ ਹੈ ਉਸ ਨੂੰ ਪੱਥਰ ਮਾਰ ਰਹੇ ਹੋ।" ਉਸ ਦੀ ਆਵਾਜ਼ ਦੇ ਵਿੱਚ ਇੰਨਾ ਦਰਦ ਸੀ ਕਿ ਭੀੜ ਸ਼ਾਂਤ ਹੋ ਗਈ। ਭਾਈ ਸਾਹਿਬ ਨੇ ਲੋਕਾਂ ਨੂੰ ਹੱਥ ਜੋੜੇ ਅਤੇ ਕਿਹਾ, "ਮੈਨੂੰ ਸਿਰਫ ਇੱਕ ਵਾਰ ਆਪਣੇ ਮਾਤਾ-ਪਿਤਾ ਨੂੰ ਮਿਲ ਲੈਣ ਦਿਓ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗੇਗਾ ਕਿ ਮੈਂ ਗੁਨਹਗਾਰ ਹਾਂ ਤਾਂ ਮੈਨੂੰ ਇੱਥੇ ਹੀ ਚੌਂਕ ਦੇ ਵਿੱਚ ਫਾਹੇ ਚੜਾ ਦਿਓ, ਕਿਉਂਕਿ ਜੇਕਰ ਆਪਣੇ ਹੀ ਲੋਕ ਮੇਰਾ ਸਾਥ ਨਹੀਂ ਦੇ ਰਹੇ ਜਿਨ੍ਹਾਂ ਵਾਸਤੇ ਮੈਂ ਲੜ ਰਿਹਾ ਸੀ, ਤਾਂ ਫਿਰ ਲੜਾਈ ਕਰਨ ਦਾ ਫਾਇਦਾ ਵੀ ਕੀ ਹੈ? ਇੱਥੇ ਦੂਜੇ ਲੋਕਾਂ ਨਾਲ ਮੱਥਾ ਲਾਉਣ ਦਾ ਕੀ ਮਤਲਬ ਹੈ ਜਦੋਂ ਮੇਰੇ ਆਪਣੇ ਹੀ ਲੋਕ ਮੇਰੇ ਖਿਲਾਫ ਹੋ ਗਏ ਹਨ?" ਲੋਕ ਪਿੱਛੇ ਹਟ ਗਏ। ਭਾਈ ਸਾਹਿਬ ਅੰਦਰ ਦਾਖਲ ਹੋਏ। ਘਰ ਦਾ ਵਿਹੜਾ ਜੋ ਕਦੇ ਸੰਗਤ ਨਾਲ ਖਚਾ ਖਚ ਭਰਿਆ ਰਹਿੰਦਾ ਸੀ, ਅੱਜ ਵੀਰਾਨ ਪਿਆ ਹੈ। ਸੁੱਕੇ ਹੋਏ ਪੱਤੇ ਫਰਸ਼ ਤੇ ਖਿਲਰੇ ਹਨ। ਉਹ ਅੰਦਰਲੇ ਕਮਰੇ ਦੇ ਵਿੱਚ ਗਏ। ਉੱਥੇ ਮੰਜੇ ਤੇ ਉਹਨਾਂ ਦੇ ਪਿਤਾ ਬੈਠੇ ਹਨ, ਜਿਨ੍ਹਾਂ ਦੀ ਨਜ਼ਰ ਸ਼ਾਇਦ ਥੋੜੀ ਕਮਜ਼ੋਰ ਹੋ ਚੁੱਕੀ ਹੈ। ਮਾਤਾ ਜ਼ਮੀਨ ਤੇ ਬੈਠੀ ਪਾਠ ਕਰ ਰਹੀ ਹੈ। ਜਿਵੇਂ ਭਾਈ ਸਾਹਿਬ ਨੇ ਮਾਂ ਕਿਹਾ ਨਾ, ਉਹਨਾਂ ਦੀ ਮਾਂ ਨੇ ਅੱਖਾਂ ਖੋਲ੍ਹੀਆਂ। 3 ਸਾਲਾਂ ਦੇ ਬਾਅਦ ਆਪਣੇ ਪੁੱਤਰ ਨੂੰ ਸਾਹਮਣੇ ਦੇਖ ਕੇ ਮਾਤਾ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਪਏ, ਪਰ ਉਹ ਉੱਠੇ ਨਹੀਂ। ਉਹਨਾਂ ਨੇ ਮੂੰਹ ਦੂਜੇ ਪਾਸੇ ਕਰ ਲਿਆ। ਪਿਤਾ ਨੇ ਬਿਨਾਂ ਦੇਖੇ ਕਿਹਾ, "ਕੌਣ ਹੈ? ਜੇ ਤੂੰ ਉਹ ਹੈ ਜਿਸ ਨੂੰ ਅਸੀਂ ਕਦੇ ਸ਼ੇਰ ਕਹਿੰਦੇ ਸੀ ਤਾਂ ਵਾਪਸ ਚਲਾ ਜਾ। ਸਾਡਾ ਪੁੱਤਰ ਤਾਂ ਉਸੇ ਦਿਨ ਮਰ ਗਿਆ ਹੈ ਜਿਸ ਦਿਨ ਅਖਬਾਰਾਂ ਦੇ ਵਿੱਚ ਖਬਰ ਆਈ ਕਿ ਉਸਨੇ ਸਰਕਾਰਾਂ ਦੇ ਨਾਲ ਹੱਥ ਮਿਲਾ ਲਿਆ ਹੈ।" ਭਾਈ ਸਾਹਿਬ ਅੰਦਰੋਂ ਟੁੱਟ ਗਏ। ਉਹ ਗੋਡਿਆਂ ਭਾਰ ਬੈਠ ਗਏ ਅਤੇ ਪਿਤਾ ਦੇ ਗੋਡਿਆਂ ਤੇ ਸਿਰ ਰੱਖ ਕੇ ਬੱਚਿਆਂ ਦੇ ਵਾਂਗ ਰੋਏ।
ਬਾਪੂ, ਦੁਨੀਆ ਜੋ ਮਰਜ਼ੀ ਕਵੇ, ਪਰ ਘੱਟੋ ਘੱਟ ਤੁਸੀਂ ਤਾਂ ਮੇਰੇ ਤੇ ਯਕੀਨ ਕਰੋ। ਇਹ ਸਭ ਜਗਤਾਰੇ ਦੀ ਚਾਲ ਹੈ। ਮੈਂ ਅੱਜ ਵੀ ਉਹੀ ਹਾਂ। ਮੈਂ ਆਪਣੀ ਜ਼ਮੀਰ ਕਦੇ ਨਹੀਂ ਵੇਚੀ, ਨਾ ਹੀ ਵੇਚਾਂਗਾ। ਕਮਰੇ ਦੇ ਵਿੱਚ ਸਿਰਫ ਭਾਈ ਸਾਹਿਬ ਦੇ ਰੋਣ ਦੀ ਆਵਾਜ਼ ਸੀ। ਪਿਤਾ ਦਾ ਹੱਥ ਕੰਬਿਆ। ਉਹ ਸ਼ਾਇਦ ਆਪਣੇ ਪੁੱਤਰ ਦੇ ਸਿਰ ਤੇ ਹੱਥ ਰੱਖਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਜਗਤਾਰ ਦੀਆਂ ਉਹ ਝੂਠੀਆਂ ਰਿਕਾਰਡਿੰਗਾਂ ਯਾਦ ਆਈਆਂ ਜੋ ਉਸਨੇ ਪਿੰਡ ਦੇ ਵਿੱਚ ਸੁਣਾਈਆਂ ਹਨ। ਉਹਨਾਂ ਨੇ ਹੱਥ ਪਿੱਛੇ ਖਿੱਚ ਲਿਆ। ਠੀਕ ਉਸੇ ਵੇਲੇ ਘਰ ਦੇ ਬਾਹਰ ਲਾਊਡ ਸਪੀਕਰਾਂ ਦੇ ਵਿੱਚ ਅਨਾਉਂਸਮੈਂਟ ਸ਼ੁਰੂ ਹੋਈ। ਇਹ ਆਵਾਜ਼ ਜਗਤਾਰੇ ਦੀ ਸੀ, ਜੋ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਪੀਕਰ ਤੋਂ ਬੋਲ ਰਿਹਾ ਸੀ। ਪਿੰਡ ਵਾਸੀਓ, ਹੁਸ਼ਿਆਰ ਹੋ ਜਾਓ। ਸਾਡੇ ਪਿੰਡ ਦੇ ਵਿੱਚ ਇੱਕ ਗੱਦਾਰ ਦਾਖਲ ਹੋ ਚੁੱਕਿਆ ਹੈ। ਉਹ ਬਹਿਰੂਪੀਆ ਹੈ। ਉਹ ਤੁਹਾਡੀ ਸ਼ਾਂਤੀ ਭੰਗ ਕਰਨ ਦੇ ਲਈ ਇੱਥੇ ਆਇਆ ਹੈ। ਉਸ ਨੂੰ ਘਰੋਂ ਬਾਹਰ ਨਾ ਨਿਕਲਣ ਦਿਓ। ਕੱਲ੍ਹ ਸਵੇਰੇ ਪੰਚਾਇਤ ਬੈਠੇਗੀ ਅਤੇ ਇਸ ਦਾ ਫੈਸਲਾ ਕਰੇਗੀ। ਇਹ ਸੁਣ ਕੇ ਭਾਈ ਸਾਹਿਬ ਨੇ ਆਪਣੇ ਹੰਝੂ ਪੂੰਝੇ। ਉਹ ਸਮਝ ਗਏ ਕਿ ਜਗਤਾਰ ਪੂਰੇ ਪਿੰਡ ਨੂੰ ਉਹਨਾਂ ਦੇ ਖਿਲਾਫ ਕਰ ਰਿਹਾ ਹੈ। ਆਸ-ਪਾਸ ਦੇ ਇਲਾਕੇ ਤੋਂ ਵੀ ਸ਼ਾਇਦ ਉਸਨੇ ਆਪਣੇ ਬੰਦੇ ਬੁਲਾਏ ਹੋਣਗੇ ਅਤੇ ਹੁਣ ਉਹ ਉਹਨਾਂ ਨੂੰ ਘਰ ਦੇ ਅੰਦਰ ਹੀ ਕੈਦ ਕਰਨਾ ਚਾਹੁੰਦਾ ਹੈ। ਪਰ ਭਾਈ ਸਾਹਿਬ ਜਾਣਦੇ ਹਨ ਕਿ ਜੇ ਉਹ ਅੱਜ ਚੁੱਪ ਰਹੇ ਤਾਂ ਸੱਚ ਹਮੇਸ਼ਾ ਦੇ ਲਈ ਸ਼ਾਇਦ ਦਫਨ ਹੋ ਜਾਵੇਗਾ, ਜੋ ਕਿ ਉਹ ਬਿਲਕੁਲ ਚਾਹੁੰਦੇ ਨਹੀਂ ਸਨ। ਉਹ ਖੜੇ ਹੋ ਗਏ। ਉਹਨਾਂ ਨੇ ਆਪਣੀ ਪਤਨੀ ਵੱਲ ਦੇਖਿਆ, ਜੋ ਮਾਂ ਨੂੰ ਪਾਣੀ ਪਿਆ ਰਹੀ ਸੀ। ਭਾਈ ਸਾਹਿਬ ਨੇ ਦ੍ਰਿੜ ਆਵਾਜ਼ ਦੇ ਵਿੱਚ ਕਿਹਾ, ਇਹ ਵਕਤ ਰੋਣ ਦਾ ਨਹੀਂ ਹੈ। ਜਗਤਾਰ ਨੇ ਸੋਚਿਆ ਹੈ ਕਿ ਉਹ ਮੈਨੂੰ ਮੇਰੇ ਹੀ ਘਰ ਦੇ ਵਿੱਚ ਕੈਦੀ ਬਣਾ ਲਵੇਗਾ, ਪਰ ਉਹ ਇਹ ਭੁੱਲ ਗਿਆ ਹੈ ਕਿ ਮੈਂ ਗੁਰੂ ਦਾ ਸਿੰਘ ਹਾਂ ਅਤੇ ਜਿਸ ਨੇ ਕੰਧਾਂ ਦੇ ਵਿੱਚ ਵੀ ਚਿਣੇ ਜਾਣ ਤੇ ਵੀ ਜੈਕਾਰੇ ਛੱਡੇ ਸਨ। ਕੱਲ੍ਹ ਸਵੇਰ ਦੀ ਪੰਚਾਇਤ ਜਗਤਾਰ ਦਾ ਆਖਰੀ ਫੈਸਲਾ ਨਹੀਂ, ਬਲਕਿ ਉਸ ਦੇ ਪਾਪਾਂ ਦਾ ਅੰਤ ਹੋਵੇਗੀ। ਭਾਈ ਸਾਹਿਬ ਨੇ ਕਮਰੇ ਦੇ ਇੱਕ ਕੋਨੇ ਦੇ ਵਿੱਚ ਪਈ ਆਪਣੀ ਪੁਰਾਣੀ ਸੰਦੂਕੜੀ ਖੋਲ੍ਹੀ। ਉਸ ਵਿੱਚੋਂ ਉਹਨਾਂ ਨੇ ਆਪਣਾ ਇੱਕ ਪੁਰਾਣਾ ਝੋਲਾ ਅਤੇ ਇੱਕ ਖਾਸ ਚੀਜ਼ ਕੱਢੀ, ਇਹ ਡਾਇਰੀ। ਇਹ ਉਹ ਡਾਇਰੀ ਸੀ ਜੋ ਉਹ ਜੇਲ੍ਹ ਜਾਣ ਤੋਂ ਪਹਿਲਾਂ ਲਿਖਦੇ ਸਨ, ਜਿਸ ਵਿੱਚ ਜਗਤਾਰ ਦੇ ਕੁਝ ਪੁਰਾਣੇ ਰਾਜ਼ ਦਫਨ ਸਨ। ਪਰ ਕੀ ਇਹ ਡਾਇਰੀ ਕਾਫੀ ਹੋਵੇਗੀ? ਬਾਹਰ ਤਾਂ ਸ਼ਾਇਦ ਹਜ਼ਾਰਾਂ ਦੀ ਭੀੜ ਸੀ ਜੋ ਗੁੱਸੇ ਦੇ ਵਿੱਚ ਲਾਲ ਸੀ ਅਤੇ ਅੰਦਰ ਭਾਈ ਸਾਹਿਬ ਇਕੱਲੇ ਸਨ। ਰਾਤ ਬੜੀ ਲੰਬੀ ਸੀ ਅਤੇ ਦੁਸ਼ਮਣ ਬੜੇ ਤਾਕਤਵਰ। ਕੀ ਭਾਈ ਸਾਹਿਬ ਸਵੇਰ ਤੱਕ ਸੁਰੱਖਿਅਤ ਰਹਿ ਸਕਣਗੇ ਜਾਂ ਜਗਤਾਰ ਰਾਤ ਦੇ ਹਨੇਰੇ ਵਿੱਚ ਕੋਈ ਘਿਨਾਉਣੀ ਖੇਡ ਖੇਡੇਗਾ? ਰਾਤ ਦਾ ਦੂਜਾ ਪਹਿਰ ਸ਼ੁਰੂ ਹੋ ਚੁੱਕਿਆ ਹੈ। ਪਿੰਡ ਦੇ ਵਿੱਚ ਸੰਨਾਟਾ ਹੈ, ਪਰ ਭਾਈ ਸਾਹਿਬ ਦੇ ਘਰ ਦੇ ਬਾਹਰ ਹਜ਼ਾਰਾਂ ਦੀ ਭੀੜ ਦਾ ਸ਼ੋਰ ਕਿਸੇ ਤੂਫਾਨ ਦੇ ਵਾਂਗ ਗੂੰਜ ਰਿਹਾ ਹੈ। ਜਗਤਾਰ, ਜੋ ਹੁਣ ਪੂਰੀ ਤਰ੍ਹਾਂ ਬੌਖਲਾ ਚੁੱਕਿਆ ਹੈ, ਹੁਣ ਸਵੇਰ ਦੀ ਪੰਚਾਇਤ ਦਾ ਇੰਤਜ਼ਾਰ ਨਹੀਂ ਕਰਨਾ ਚਾਹੁੰਦਾ। ਉਸ ਨੂੰ ਡਰ ਹੈ, ਜੇਕਰ ਭਾਈ ਸਾਹਿਬ ਨੇ ਆਪਣਾ ਮੂੰਹ ਖੋਲ੍ਹ ਦਿੱਤਾ ਤਾਂ ਉਸ ਦੀ 3 ਸਾਲਾਂ ਦੀ ਬਣਾਈ ਹੋਈ ਬਾਦਸ਼ਾਹਤ ਮਿੰਟਾਂ ਦੇ ਵਿੱਚ ਢਹਿ ਜਾਵੇਗੀ। ਉਸ ਨੇ ਆਪਣੇ ਖਾਸ ਗੁੰਡਿਆਂ ਨੂੰ ਇਸ਼ਾਰਾ ਕੀਤਾ। ਉਹਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਅਤੇ ਮਸ਼ਾਲਾਂ ਸਨ। ਜਗਤਾਰ ਭੀੜ ਨੂੰ ਭੜਕਾਉਂਦੇ ਹੋਏ ਚੀਕਦਾ ਹੈ, ਇਹ ਗੱਦਾਰ ਬਾਹਰ ਨਹੀਂ ਆਵੇਗਾ। ਇਸ ਨੇ ਅੰਦਰ ਬੈਠ ਕੇ ਹੀ ਕੋਈ ਨਵੀਂ ਚਾਲ ਚੱਲਣੀ ਹੈ। ਇਸ ਦੇ ਪਾਪਾਂ ਨੂੰ ਅੱਜ ਅੱਗ ਨਾਲ ਧੋਣਾ ਪਵੇਗਾ। ਸਾੜ ਦਿਓ ਇਸ ਦਾ ਘਰ। ਅੰਦਰ ਕਮਰੇ ਦੇ ਵਿੱਚ ਬੈਠੇ ਭਾਈ ਸਾਹਿਬ ਅਤੇ ਉਹਨਾਂ ਦੀ ਪਤਨੀ ਅਤੇ ਬਜ਼ੁਰਗ ਮਾਪਿਆਂ ਨੇ ਜਦੋਂ ਬਾਹਰੋਂ ਮਾਰੋ ਮਾਰੋ ਦੀਆਂ ਆਵਾਜ਼ਾਂ ਅਤੇ ਪੈਟਰੋਲ ਦੀ ਬਦਬੂ ਸੁੰਘੀ ਤਾਂ ਉਹ ਸਮਝ ਗਏ ਕਿ ਜਗਤਾਰ ਉਹਨਾਂ ਨੂੰ ਜਿੰਦਾ ਸਾੜਨਾ ਚਾਹੁੰਦਾ ਹੈ। ਮਾਤਾ ਜੀ ਡਰ ਨਾਲ ਕੰਬਣ ਲੱਗੇ। ਪਿਤਾ ਜੀ ਨੇ ਆਪਣੀ ਸੋਟੀ ਘੁੱਟ ਕੇ ਫੜ ਲਈ। ਪਤਨੀ ਨੇ ਭਾਈ ਸਾਹਿਬ ਵੱਲ ਦੇਖਿਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਸਵਾਲ ਸੀ, ਹੁਣ ਕੀ ਬਣੇਗਾ? ਭਾਈ ਸਾਹਿਬ ਨੇ ਆਪਣੀ ਕਿਰਪਾਨ ਗਾਤਰੇ ਦੇ ਵਿੱਚ ਪਾਈ ਅਤੇ ਹੱਥ ਦੇ ਵਿੱਚ ਉਹ ਲਾਲ ਡਾਇਰੀ ਫੜੀ। ਉਹਨਾਂ ਦੇ ਚਿਹਰੇ ਤੇ ਡਰ ਨਹੀਂ ਸੀ, ਸਗੋਂ ਇੱਕ ਅਜਿਹਾ ਜਲਾਲ ਸੀ ਜੋ ਸਿਰਫ ਸੱਚੇ ਇਨਸਾਨ ਦੇ ਚਿਹਰੇ ਤੇ ਹੁੰਦਾ ਹੈ। ਉਹਨਾਂ ਨੇ ਆਪਣੀ ਪਤਨੀ ਨੂੰ ਕਿਹਾ, ਤੂੰ ਮਾਤਾ ਪਿਤਾ ਨੂੰ ਲੈ ਕੇ ਪਿਛਲੇ ਕਮਰੇ ਦੇ ਵਿੱਚ ਜਾ, ਮੈਂ ਛੱਤ ਤੇ ਜਾ ਰਿਹਾ ਹਾਂ। ਅੱਜ ਫੈਸਲਾ ਅੱਗ ਨਾਲ ਨਹੀਂ, ਸਗੋਂ ਸੱਚ ਨਾਲ ਹੋਵੇਗਾ। ਭਾਈ ਸਾਹਿਬ ਪੌੜੀਆਂ ਚੜ੍ਹ ਕੇ ਛੱਤ ਤੇ ਪਹੁੰਚੇ। ਹੇਠਾਂ ਖੜੀ ਭੀੜ ਨੇ ਜਦੋਂ ਛੱਤ ਤੇ ਭਾਈ ਸਾਹਿਬ ਨੂੰ ਦੇਖਿਆ ਨਾ, ਤਾਂ ਇੱਕ ਪਲ ਦੇ ਲਈ ਸ਼ੋਰ ਥੰਮ ਗਿਆ। ਮਸ਼ਾਲਾਂ ਦੀ ਰੋਸ਼ਨੀ ਦੇ ਵਿੱਚ ਭਾਈ ਸਾਹਿਬ ਦਾ ਚਿੱਟਾ ਚੋਲਾ ਚਮਕ ਰਿਹਾ ਸੀ। ਜਗਤਾਰ ਨੇ ਥੱਲਿਓਂ ਲਲਕਾਰਿਆ, ਥੱਲੇ ਆ ਜਾ ਗੱਦਾਰਾ, ਜਾਂ ਫਿਰ ਉੱਤੇ ਹੀ ਸੜਨ ਲਈ ਤਿਆਰ ਹੋ ਜਾ। ਭਾਈ ਸਾਹਿਬ ਨੇ ਛੱਤ ਤੇ ਲੱਗੇ ਉਸੇ ਲਾਊਡ ਸਪੀਕਰ ਦਾ ਮਾਈਕ ਫੜ ਲਿਆ ਜਿਸ ਨੂੰ ਜਗਤਾਰ ਕੀਰਤਨ ਦੇ ਲਈ ਵਰਤਦਾ ਸੀ। ਉਹਨਾਂ ਦੀ ਆਵਾਜ਼ ਪੂਰੇ ਪਿੰਡ ਦੇ ਵਿੱਚ ਗੂੰਜੀ, ਪਿੰਡ ਵਾਲਿਓ, ਮੈਨੂੰ ਸਾੜਨ ਤੋਂ ਪਹਿਲਾਂ ਸਿਰਫ 2 ਮਿੰਟ ਮੇਰੀ ਗੱਲ ਸੁਣ ਲਓ, ਉਸ ਤੋਂ ਬਾਅਦ ਭਾਵੇਂ ਮੈਨੂੰ ਐਸੇ ਘਰ ਦੇ ਵਿੱਚ ਸਾੜ ਕੇ ਸੁਆਹ ਕਰ ਦੇਣਾ। ਭੀੜ ਵਿੱਚ ਖੜੇ ਕੁਝ ਬਜ਼ੁਰਗਾਂ ਨੇ ਕਿਹਾ, ਸੁਣ ਲਓ, ਮਰਨ ਵਾਲੇ ਦੀ ਆਖਰੀ ਇੱਛਾ ਸੁਣ ਲੈਣੀ ਚਾਹੀਦੀ ਹੈ। ਜਗਤਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਲੋਕ ਸ਼ਾਂਤ ਹੋ ਗਏ। ਭਾਈ ਸਾਹਿਬ ਨੇ ਹੱਥ ਫੜੀ ਡਾਇਰੀ ਹਵਾ ਦੇ ਵਿੱਚ ਲਹਿਰਾਈ ਅਤੇ ਕਿਹਾ, ਤੁਸੀਂ ਮੈਨੂੰ ਗੱਦਾਰ ਕਹਿੰਦੇ ਹੋ ਕਿਉਂਕਿ ਜਗਤਾਰ ਨੇ ਤੁਹਾਨੂੰ ਕਿਹਾ ਕਿ ਮੈਂ ਸਰਕਾਰ ਦੇ ਨਾਲ ਸੌਦਾ ਕਰ ਲਿਆ ਹੈ, ਪਰ ਅਸਲੀ ਸੌਦਾ ਕਿਸ ਨੇ ਕੀਤਾ ਹੈ ਉਹ ਇਸ ਡਾਇਰੀ ਦੇ ਵਿੱਚ ਲਿਖਿਆ ਹੈ। ਇਹ ਡਾਇਰੀ ਮੇਰੀ ਨਹੀਂ ਹੈ, ਇਹ ਜਗਤਾਰ ਦੇ ਉਸ ਖਾਸ ਮੁਨਸ਼ੀ ਦੀ ਹੈ ਜਿਸ ਨੂੰ ਜਗਤਾਰ ਨੇ 2 ਮਹੀਨੇ ਪਹਿਲਾਂ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਸੀ। ਮਰਨ ਤੋਂ ਪਹਿਲਾਂ ਉਹ ਇਹ ਡਾਇਰੀ ਮੇਰੇ ਇੱਕ ਸਾਥੀ ਤੱਕ ਪਹੁੰਚਾ ਗਿਆ। ਜਗਤਾਰ ਦਾ ਰੰਗ ਪੀਲਾ ਪੈ ਗਿਆ। ਉਸ ਨੂੰ ਯਾਦ ਆਇਆ ਕਿ ਉਸ ਦਾ ਮੁਨਸ਼ੀ ਸੱਚਮੁੱਚ ਕੁਝ ਸਬੂਤ ਲੈ ਕੇ ਗਾਇਬ ਹੋ ਗਿਆ ਸੀ। ਭਾਈ ਸਾਹਿਬ ਨੇ ਡਾਇਰੀ ਖੋਲ੍ਹੀ, ਪੜ੍ਹਨਾ ਸ਼ੁਰੂ ਕੀਤਾ। ਤਰੀਕ 15 ਅਕਤੂਬਰ 2023। ਅੱਜ ਰਾਤ ਜਗਤਾਰ ਨੇ ਮੰਤਰੀ ਨਾਲ ਮੀਟਿੰਗ ਕੀਤੀ। ਸੌਦਾ ਹੋਇਆ 5 ਕਰੋੜ ਰੁਪਏ ਅਤੇ ਪਾਰਟੀ ਦੀ ਟਿਕਟ ਦਾ। ਬਦਲੇ ਦੇ ਵਿੱਚ ਜਗਤਾਰ ਨੇ ਵਾਅਦਾ ਕੀਤਾ ਕਿ ਉਹ ਪਿੰਡ ਦੇ ਨੌਜਵਾਨਾਂ ਨੂੰ ਨਸ਼ੇ ਤੇ ਲਗਾ ਕੇ ਅਤੇ ਉਹਨਾਂ ਦੀ ਸੋਚ ਤੱਕ ਖਤਮ ਕਰ ਦੇਵੇਗਾ ਤਾਂ ਜੋ ਕੋਈ ਅੰਦੋਲਨ ਨਾ ਕਰ ਸਕੇ। ਭੀੜ ਦੇ ਵਿੱਚ ਘੁਸਰ ਮੁਸਰ ਸ਼ੁਰੂ ਹੋ ਗਈ। ਭਾਈ ਸਾਹਿਬ ਨੇ ਅਗਲਾ ਪੰਨਾ ਪੜ੍ਹਿਆ। ਤਰੀਕ 20 ਨਵੰਬਰ। ਪਿੰਡ ਦੇ ਸਰਪੰਚ ਦੇ ਮੁੰਡੇ ਗੁਰਪ੍ਰੀਤ ਦੀ ਮੌਤ ਓਵਰਡੋਜ਼ ਨਾਲ ਨਹੀਂ ਹੋਈ। ਜਗਤਾਰ ਨੇ ਉਸ ਨੂੰ ਨਕਲੀ ਚਿੱਟਾ ਦਿੱਤਾ ਕਿਉਂਕਿ ਗੁਰਪ੍ਰੀਤ ਨੇ ਜਗਤਾਰ ਨੂੰ ਪੁਲਿਸ ਨਾਲ ਗੱਲ ਕਰਦੇ ਹੋਏ ਦੇਖ ਲਿਆ ਸੀ। ਇਹ ਸੁਣਦੇ ਸਾਰ ਭੀੜ ਦੇ ਵਿੱਚ ਖੜਾ ਸਰਪੰਚ ਚੀਕ ਮਾਰ ਕੇ ਰੋ ਪਿਆ। ਉਹ ਅੱਜ ਤੱਕ ਜਗਤਾਰ ਨੂੰ ਆਪਣਾ ਹਮਦਰਦ ਸਮਝਦਾ ਸੀ। ਭਾਈ ਸਾਹਿਬ ਨੇ ਇੱਕ ਹੋਰ ਰਾਜ਼ ਖੋਲ੍ਹਿਆ ਅਤੇ ਮੇਰੀ ਗ੍ਰਿਫਤਾਰੀ ਉਸ ਦੇ ਵਿੱਚ ਵੀ ਇਸ ਦਾ ਵੱਡਾ ਹੱਥ ਸੀ। ਹੁਣ ਭੀੜ ਦਾ ਰੁਖ ਬਦਲਣ ਲੱਗਾ। ਜੋ ਲੋਕ ਪੱਥਰ ਲੈ ਕੇ ਖੜੇ ਸਨ, ਉਹਨਾਂ ਦੇ ਹੱਥ ਹੇਠਾਂ ਹੋ ਗਏ। ਨੌਜਵਾਨ ਜਿਨ੍ਹਾਂ ਨੂੰ ਜਗਤਾਰ ਨੇ ਨਸ਼ੇ ਤੇ ਲਾਇਆ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇੱਕਦਮ ਝਟਕਾ ਲੱਗਿਆ। ਜਗਤਾਰ ਨੇ ਦੇਖਿਆ ਕਿ ਬਾਜੀ ਹੱਥੋਂ ਨਿਕਲ ਸਕਦੀ ਹੈ। ਉਸਨੇ ਚੀਕ ਕੇ ਕਿਹਾ, ਇਹ ਝੂਠ ਬੋਲ ਰਿਹਾ ਹੈ, ਇਹ ਡਾਇਰੀ ਨਕਲੀ ਹੈ, ਸਾੜ ਦਿਓ ਇਸ ਨੂੰ। ਜਗਤਾਰ ਨੇ ਖੁਦ ਇੱਕ ਮਸ਼ਾਲ ਫੜੀ ਅਤੇ ਘਰ ਦੇ ਦਰਵਾਜ਼ੇ ਵੱਲ ਭੱਜਿਆ, ਪਰ ਇਸ ਵਾਰ ਉਸ ਨੂੰ ਰੋਕਣ ਵਾਲਾ ਕੋਈ ਪੁਲਿਸ ਵਾਲਾ ਨਹੀਂ ਸੀ, ਬਲਕਿ ਪਿੰਡ ਦਾ ਉਹੀ ਸਰਪੰਚ ਸੀ ਜਿਸ ਦੇ ਪੁੱਤਰ ਦਾ ਸੱਚ ਸਾਹਮਣੇ ਆਇਆ ਸੀ। ਸਰਪੰਚ ਨੇ ਜਗਤਾਰ ਦਾ ਹੱਥ ਫੜਿਆ ਅਤੇ ਉਸ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਬਸ ਕਰ ਪਾਪੀਆ, ਅਸੀਂ ਤੇਰੇ ਤੇ ਅੰਨ੍ਹਾ ਵਿਸ਼ਵਾਸ ਕੀਤਾ ਤੇ ਤੂੰ ਸਾਡੇ ਹੀ ਪੁੱਤਰ ਨੂੰ ਖਾ ਗਿਆ। ਸਰਪੰਚ ਦੀ ਦਹਾੜ ਨਾਲ ਪੂਰਾ ਪਿੰਡ ਜਾਗ ਪਿਆ। ਲੋਕਾਂ ਨੇ ਜਗਤਾਰ ਅਤੇ ਉਸ ਦੇ ਗੁੰਡਿਆਂ ਨੂੰ ਘੇਰਾ ਪਾ ਲਿਆ, ਜਿਹੜੇ ਪੱਥਰ ਭਾਈ ਸਾਹਿਬ ਲਈ ਚੁੱਕੇ ਸਨ, ਹੁਣ ਉਹ ਜਗਤਾਰ ਵੱਲ ਵਧਣ ਲੱਗੇ। ਜਗਤਾਰ ਨੇ ਆਪਣੀ ਜੇਬ ਦੇ ਵਿੱਚੋਂ ਪਿਸਤੌਲ ਕੱਢਿਆ। ਉਸਨੇ ਭੀੜ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਛੱਤ ਤੋਂ ਭਾਈ ਸਾਹਿਬ ਨੇ ਛਾਲ ਮਾਰ ਦਿੱਤੀ। ਉਹ ਸਿੱਧਾ ਜਗਤਾਰ ਦੇ ਉੱਪਰ ਡਿੱਗੇ। ਦੋਹਾਂ ਦੇ ਵਿਚਕਾਰ ਹੱਥੋਂ ਪਾਈ ਹੋਈ। ਜਗਤਾਰ ਨੇ ਗੋਲੀ ਚਲਾਈ। ਇੱਕ ਪਲ ਦੇ ਲਈ ਸਭ ਕੁਝ ਸ਼ਾਂਤ ਹੋ ਗਿਆ। ਧੂੰਏਂ ਅਤੇ ਹਨੇਰੇ ਦੇ ਵਿੱਚ ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ ਕਿ ਗੋਲੀ ਆਖਿਰਕਾਰ ਵੱਜੀ ਤਾਂ ਵੱਜੀ ਕਿਸ ਨੂੰ। ਕੀ ਭਾਈ ਸਾਹਿਬ ਸੱਚ ਸਾਬਤ ਕਰਦੇ ਕਰਦੇ ਸ਼ਹੀਦ ਹੋ ਗਏ ਜਾਂ ਪਾਪ ਦਾ ਘੜਾ ਫੁੱਟ ਗਿਆ? ਜਦੋਂ ਧੂੰਆਂ ਛਟਿਆ ਤਾਂ ਲੋਕਾਂ ਨੇ ਦੇਖਿਆ ਕਿ ਭਾਈ ਸਾਹਿਬ ਉਵੇਂ ਹੀ ਖੜੇ ਹਨ। ਉਹਨਾਂ ਦਾ ਮੋਢਾ ਲਾਲ ਹੈ, ਪਰ ਜਗਤਾਰ ਜ਼ਮੀਨ ਤੇ ਡਿੱਗਿਆ ਪਿਆ ਹੈ। ਗੋਲੀ ਜਗਤਾਰ ਦੇ ਪੈਰ ਵਿੱਚ ਵੱਜੀ, ਜੋ ਕਿ ਹੱਥੋਂ ਪਾਈ ਦੌਰਾਨ ਉਸ ਦੀ ਆਪਣੀ ਹੀ ਬੰਦੂਕ ਚੱਲਣ ਨਾਲ ਚੱਲੀ ਸੀ। ਭਾਈ ਸਾਹਿਬ ਨੇ ਜਗਤਾਰ ਦੀ ਛਾਤੀ ਤੇ ਪੈਰ ਰੱਖਿਆ। ਪੂਰਾ ਪਿੰਡ ਹੁਣ ਭਾਈ ਸਾਹਿਬ ਦੇ ਨਾਲ ਖੜਾ ਹੈ। ਉਹਨਾਂ ਨੇ ਕਿਹਾ, ਮੈਂ ਚਾਹਾਂ ਤਾਂ ਤੈਨੂੰ ਇੱਥੇ ਹੀ ਖਤਮ ਕਰ ਸਕਦਾ ਹਾਂ ਜਗਤਾਰਿਆ, ਪਰ ਫਿਰ ਤੇਰੇ ਅਤੇ ਮੇਰੇ ਵਿੱਚ ਫਰਕ ਹੀ ਰਹਿ ਜਾਵੇਗਾ। ਤੇਰੀ ਸਜ਼ਾ ਮੌਤ ਨਹੀਂ ਹੈ, ਤੇਰੀ ਸਜ਼ਾ ਇਹ ਹੈ ਕਿ ਹੁਣ ਤੂੰ ਸਾਰੀ ਉਮਰ ਇਹਨਾਂ ਲੋਕਾਂ ਦੇ ਨਜ਼ਰਾਂ ਵਿੱਚ ਆਪਣੀ ਜਲਾਲਤ ਨੂੰ ਦੇਖੇਂਗਾ। ਪੁਲਿਸ ਦੀਆਂ ਗੱਡੀਆਂ ਦੇ ਸਾਇਰਨ ਸੁਣਾਈ ਦੇਣ ਲੱਗੇ। ਸ਼ਾਇਦ ਮੰਤਰੀ ਨੇ ਆਪਣੇ ਬੰਦੇ ਬਚਾਉਣ ਲਈ ਫੋਰਸ ਭੇਜੀ ਸੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਸਾਰਾ ਪਿੰਡ ਜਾਗ ਚੁੱਕਿਆ ਸੀ ਅਤੇ ਐਸੇ ਤਰ੍ਹਾਂ ਬੁਰਾਈ ਦਾ ਅੰਤ ਹੋਇਆ। ਲੇਕਿਨ ਮੰਤਰੀ ਨੇ ਸ਼ਰਾਰਤ ਰਚੀ। ਉਸਨੇ ਆਪਣੇ ਉੱਪਰਲੇ ਸੰਪਰਕਾਂ ਦਾ ਇਸਤੇਮਾਲ ਕੀਤਾ ਅਤੇ ਅੰਦਰ ਖਾਤੇ NSA ਨੂੰ ਦੁਬਾਰਾ ਵਧਾ ਦਿੱਤਾ। ਭਾਈ ਸਾਹਿਬ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਭੇਜ ਦਿੱਤਾ ਗਿਆ। ਇੱਕ ਰਾਤ ਦੇ ਲਈ ਭਾਈ ਸਾਹਿਬ ਪੰਜਾਬ ਦੇ ਵਿੱਚ ਆਏ, ਲੇਕਿਨ ਬਿਨਾਂ ਕਿਸੇ ਨੂੰ ਖਬਰ ਲੱਗੇ, ਬਿਨਾਂ ਕੋਈ ਸ਼ੋਰ ਹੰਗਾਮਾ ਹੋਏ ਉਸੇ ਤਰ੍ਹਾਂ ਵਾਪਸ ਚਲੇ ਗਏ। ਲੇਕਿਨ ਸ਼ਾਇਦ ਇੱਕ ਦਿਨ ਦੇ ਵਿੱਚ ਉਹ ਕਈ ਸਾਲਾਂ ਦੀ ਛਾਪ ਜਿਹੜੀ ਹੈ ਆਪਣੀ ਇੱਥੇ ਛੱਡ ਗਏ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਇਹ ਕਹਾਣੀ ਅਸਲ ਘਟਨਾਵਾਂ ਤੋਂ ਪ੍ਰੇਰਿਤ ਹੈ, ਲੇਕਿਨ ਇਹ ਪੂਰੀ ਅਸਲੀ ਨਹੀਂ ਹੈ, ਇਹ ਕਾਲਪਨਿਕ ਹੈ। ਤੁਹਾਨੂੰ ਜੇਕਰ ਕਹਾਣੀ ਦੇ ਵਿੱਚ ਕੁਝ ਚੰਗਾ ਨਹੀਂ ਲੱਗਿਆ ਜਾਂ ਫਿਰ ਇਤਰਾਜ਼ ਹੈ, ਸਾਨੂੰ ਈਮੇਲ ਕਰ ਸਕਦੇ ਹੋ, ਅਸੀਂ ਤੁਹਾਡਾ ਜਵਾਬ ਜ਼ਰੂਰ ਦੇਵਾਂਗੇ, ਜਾਂ ਫਿਰ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।